ਕਿਉਂਕਿ ਮੈਂ ਕੰਸਲਟੈਂਟ ਹਾਂ, ਮੈਨੂੰ ਪਤਾ ਕੰਸਲਟੈਂਟ ਦਾ ਮਤਲਬ ਕੰਸਲਟੈਂਸੀ ਦੇਣੀ, ਗਾਈਡੈਂਸ ਦੇਣੀ।
ਹੂੰ
ਇਹ ਜਦ ਤੋਂ ਪੈਕੇਜ ਸਿਸਟਮ ਸ਼ੁਰੂ ਹੋਇਆ ਨਾ, ਏਜੰਟ ਕ੍ਰੀਏਟ ਹੋ ਗਏ। ਉਹ ਆਪਣੀ ਪ੍ਰੋਫਿਟੇਬਿਲਟੀ ਵਾਸਤੇ ਕੰਮ ਕਰਦੇ ਆ, ਉਹ ਬੱਚੇ ਦੀ ਗਾਈਡੈਂਸ ਵਾਸਤੇ ਕੰਮ ਨਹੀਂ ਕਰਦੇ, ਉਹਦੇ ਕੈਰੀਅਰ ਵਾਸਤੇ ਕੰਮ ਨਹੀਂ ਕਰਦੇ।
ਹੂੰ ਹੂੰ ਕਾਉਂਸਲਿੰਗ ਖਤਮ ਹੋ ਗਈ।
ਕਾਉਂਸਲਿੰਗ ਖਤਮ ਹੋ ਗਈ, ਏਜੰਟ ਕ੍ਰੀਏਟ ਹੋ ਗਿਆ। ਕੈਨੇਡਾ ਬੱਚੇ ਦੀ ਫਸਟ ਚੁਆਇਸ ਹੁੰਦੀ ਸੀ ਅੱਜ ਤੋਂ 2 ਸਾਲ ਪਹਿਲੇ, ਸਾਲ ਪਹਿਲੇ।
ਹੂੰ, ਬਿਲਕੁਲ। ਹੂੰ
ਜਦ ਨਹੀਂ ਬਣਦਾ ਸੀ, ਅਸੀਂ ਕਹਿੰਦੇ ਸੀ, ਬੇਟਾ ਤੁਸੀਂ ਜਰਮਨੀ ਚਲੇ ਜਾਓ, ਨੀਦਰਲੈਂਡ ਚਲੇ ਜਾਓ। ਬੱਚੇ ਨੇ ਕਹਿਣਾ ਮੰਨ ਲੈਣਾ। ਅੱਜ ਦਾ ਸਟੂਡੈਂਟ ਪਹਿਲੇ ਆਪ ਆਪਣੀ ਚੋਇਸ ਲੈ ਕੇ ਆਂਦਾ ਹੈ। ਅੱਜ ਦੀ ਫਸਟ ਚੋਇਸ ਹੈ ਆਸਟ੍ਰੇਲੀਆ। ਮੰਨ ਲਓ ਆਸਟ੍ਰੇਲੀਆ ਬਹੁਤ ਸਟ੍ਰਿਕਟ ਹੈ, ਨਹੀਂ ਹੁੰਦਾ, ਤੇ ਜੇ ਉਹਨੂੰ ਸੈਕੰਡ ਚੋਇਸ ਕਹੀਏ ਨਾ, ਉਹ ਆਪਣੇ ਪੈਸੇ ਫਸਾ ਦੇਗਾ ਗਲਤ ਏਜੰਟ ਕੋਲ। ਲੇਕਿਨ ਇਹ ਜਿਹੜੇ ਸਾਲ 2 ਸਾਲ ਜਿਹੜੇ ਖਰਾਬ ਕਰਨੇ, ਏਜੰਟਾਂ ਕੋਲ ਜਾਣੇ, ਪੈਸੇ ਖਰਾਬ ਕਰਨੇ, ਸਮਾਂ ਖਰਾਬ ਕਰਨਾ, ਉਸ ਤੋਂ ਸਟੂਡੈਂਟ ਬਚ ਸਕਦਾ ਜਦ ਸਹੀ ਕੰਸਲਟੈਂਸੀ ਔਰ ਸਹੀ ਗਾਈਡੈਂਸ ਲਏਗਾ। ਮੈਂ ਹਰ ਆਰਗੇਨਾਈਜੇਸ਼ਨ ਦੀ ਮੈਂਬਰ ਹਾਂ, ਚਾਹੇ ਆਸਟ੍ਰੇਲੀਅਨ ਐਜੂਕੇਸ਼ਨ ਹੋਏ, ਚਾਹੇ ਯੂਕੇ ਦਾ ਬ੍ਰਿਟਿਸ਼ ਕਾਉਂਸਲ ਹੋਏ।
ਹੂੰ ਹੂੰ
ਇਹਨਾਂ ਦਾ ਸਾਨੂੰ ਸਰਟੀਫਿਕੇਸ਼ਨ ਕਰਨੀ ਪੈਂਦੀ, ਐਗਜ਼ਾਮ ਦੇਣੇ ਪੈਂਦੇ ਆ, ਤੇ ਸਾਰੀ ਜਗ੍ਹਾ ਦੀ ਸਾਡੀ ਸਰਟੀਫਿਕੇਸ਼ਨ ਹੈ, ਠੀਕ ਹੈ।
ਹੂੰ ਹੂੰ
ਹੁਣ ਜੇ ਮਹਾਰਤ ਦੀ ਗੱਲ ਕਰੀਏ, ਸਾਰੀ ਜਗ੍ਹਾ ਦੀ ਯੂਨੀਵਰਸਿਟੀਆਂ ਦੇ ਸਿੱਧੇ ਟਾਈ ਅਪ ਹੈ ਸਾਡੇ। ਹੁਣ ਸਟੂਡੈਂਟ ਮੇਰੇ ਕੋਲ ਆਂਦਾ, ਮੰਨ ਲਓ ਦੋ ਕੰਟਰੀਆਂ 'ਚ ਐਲੀਜੀਬਲ ਨਹੀਂ ਹੈ, ਤੇ ਮੈਨੂੰ ਜੇ ਚੌਥੀ ਪੰਜਵੀਂ ਕੰਟਰੀ, ਜੋ 7th 8th country, ਸਾਰਿਆਂ ਦਾ ਪਤਾ ਹੈ, ਤੇ ਮੈਂ ਸਟੂਡੈਂਟ ਦੇ ਪ੍ਰੋਫਾਈਲ ਨਾਲ ਜਸਟਿਸ ਕਰ ਸਕਦੀ ਹਾਂ।
ਹੂੰ ਹੂੰ ਮੈਂ ਕਹਿ ਸਕਦਾ ਕਿ ਤੁਹਾਡੀ ਮਹਾਰਤ ਹੀ ਇਹ ਹੈ ਕਿ ਤੁਸੀਂ ਸਾਰੀ ਕੰਟਰੀਜ਼ ਦੇ ਵਿੱਚ ਡੀਲ ਕਰ ਸਕਦੇ ਹੋ।
ਬਿਲਕੁਲ, ਕਿ ਅਸੀਂ ਉਹਦੇ ਵਾਸਤੇ ਉਹ ਕੰਟਰੀ ਕੱਢਾਂਗੇ ਜਿੱਥੇ ਉਹਨੂੰ ਫੀਸ ਨਾ ਦੇ ਬਰਾਬਰ ਹੋਏ, ਪੇਰੈਂਟਸ ਤੇ ਬਰਡਨ ਨਾ ਹੋਏ।
ਹੂੰ ਹੂੰ
ਨੈਚੁਰਲ ਬੱਚੇ ਦਾ ਅਕੈਡਮਿਕ ਪ੍ਰੋਫਾਈਲ ਤੇ ਹਰ ਜਗ੍ਹਾ ਅੱਛਾ ਚਾਹੀਦਾ ਹੈ, ਲੇਕਿਨ ਸਟੂਡੈਂਟ ਜਿਹੜਾ ਆਪਣਾ ਫਿਊਚਰ ਜ਼ਰੂਰ ਬਣਾਏਗਾ।
ਹੂੰ ਬਿਲਕੁਲ।
ਮੇਨਲੀ ਪਹਿਲਾ ਆ ਜਾਏਗਾ ਸਟੂਡੈਂਟ ਵੀਜ਼ਾ, ਫਿਰ ਟੂਰਿਸਟ ਵੀਜ਼ਾ, ਫਿਰ ਪੀਆਰ।
ਓਕੇ ਓਕੇ, ਫਿਰ ਪੀਆਰ।
ਹਾਂ, ਇਹ ਤਿੰਨ ਚੀਜ਼ਾਂ ਸਾਡੇ ਇੱਥੇ ਹੋਣਗੀਆਂ।
ਹਾਂ, ਵਰਕ ਦੇ ਵਿੱਚ ਨਹੀਂ?
ਨਾ, ਵਰਕ ਵੀਜ਼ਾ ਨੂੰ ਅਸੀਂ ਸੌਰੀ ਕਹਿੰਦੇ ਹਾਂ, ਉਹ ਵਰਡ ਸਾਡੇ ਵਾਸਤੇ ਨਹੀਂ ਹੈ।
ਅੱਛਾ। ਹੂੰ
ਤੇ ਜਿਹੜਾ ਮੇਨ ਹੈ, ਕਿਉਂਕਿ ਵਰਕ ਵੀਜ਼ਾ ਦੇ ਲੁਭਾਵਨੇ ਵਰਡ 'ਚ ਮੈਂ ਦੇਖਿਆ 80% ਜਨਤਾ ਆਪਣਾ ਪੈਸਾ ਖਰਾਬ ਕਰਦੀ ਹੈ। ਬੜਾ ਈਜ਼ੀ ਟਾਰਗੇਟ ਹੈ ਵਰਕ ਵੀਜ਼ਾ ਦੇ ਨਾਮ ਤੋਂ ਲੁੱਟਣਾ।
ਕਿਸੇ ਨੂੰ ਲੁੱਟਣਾ।
ਬਿਲਕੁਲ।
ਹੂੰ
ਸਟੂਡੈਂਟ ਵੀਜ਼ਾ ਹੈ, ਸਟੂਡੈਂਟ ਨੇ ਸਿੱਧੀ ਫੀਸ ਕਾਲਜ ਨੂੰ ਦੇਣੀ ਹੈ, ਯੂਨੀਵਰਸਿਟੀ 'ਚ ਉਹਦੀ ਫੀਸ ਜਾਣੀ ਹੈ ਔਰ ਉਹ ਆਫਰ ਲੈਟਰ ਆਣਾ, ਫੀਸ ਜਾਣੀ ਹੈ, ਫੰਡ ਸ਼ੋ ਕਰਨੇ ਆ।
ਹੂੰ ਹੂੰ
ਤੇ ਇਹ ਚੀਜ਼ਾਂ ਸਟੂਡੈਂਟ ਨੇ ਬੜੇ ਧਿਆਨ ਨਾਲ ਦੇਖਣੀਆਂ ਕਿ ਜਦ ਸਿੱਧਾ ਐਡਮਿਸ਼ਨ ਹੋ ਰਿਹਾ ਹੈ, ਫਿਰ ਅਸੀਂ ਕਿਉਂ ਇਹਨਾਂ ਚੱਕਰਾਂ 'ਚ ਪਈਏ। ਇਹ 3-4 ਸਾਲ ਤੋਂ ਹੀ ਜ਼ਿਆਦਾ ਚੀਜ਼ਾਂ ਸਟਾਰਟ ਹੋਈਆਂ। ਪਹਿਲੇ ਸਿੱਧਾ ਸਟੂਡੈਂਟ ਯੂਨੀਵਰਸਿਟੀ 'ਚ ਹੀ ਫੀਸ ਜਮ੍ਹਾਂ ਕਰਾਉਂਦਾ ਸੀ।
ਬਿਲਕੁਲ।
ਸ਼ੈਸ਼ਵ, ਫਸਟ ਕੰਟਰੀ ਦੀ ਜਿਹੜੀ ਪ੍ਰੈਫਰੈਂਸ ਹੈ, ਉਹ ਤੇ ਆਸਟ੍ਰੇਲੀਆ ਰਾਈਟ now.
ਹੂੰ
ਆਸਟ੍ਰੇਲੀਆ ਦੇ ਬਾਅਦ ਇਸ ਟਾਈਮ ਯੂਕੇ ਔਰ ਜਰਮਨੀ ਇਕੁਇਵਲੈਂਟ ਇੰਨੀ ਹੀ ਚੱਲ ਰਹੀ ਹੈ ਉਹਨਾਂ ਦੀ ਡਿਮਾਂਡ।
ਹੂੰ ਦੋਸਤੋ, ਤੁਸੀਂ Rozana Spokesman ਦੇਖ ਰਹੇ ਹੋ ਤੇ ਮੈਂ ਸ਼ੈਸ਼ਵ ਨਾਗਰਾ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ। ਇਹ ਵੀਡੀਓ ਉਹਨਾਂ ਬੱਚਿਆਂ ਦੇ ਲਈ ਬੇਹੱਦ ਖਾਸ ਹੈ ਜੋ ਅਬਰੋਡ ਜਾ ਕੇ ਪੜ੍ਹਨਾ, ਲਿਖਣਾ ਜਾਂ ਫਿਰ ਉੱਥੇ ਵਸਣਾ ਚਾਹੁੰਦੇ ਨੇ, ਕਿਉਂਕਿ ਅਕਸਰ ਉਹਨਾਂ ਬੱਚਿਆਂ ਦੇ ਮਨਾਂ ਦੇ ਵਿੱਚ ਇਹ ਸਵਾਲ ਉੱਠਦੇ ਨੇ ਕਿ ਅਸੀਂ ਬਾਹਰ ਕਿਵੇਂ ਜਾ ਸਕਦੇ ਹਾਂ, ਕਿਹੜਾ ਕੋਰਸ ਸਾਡੇ ਲਈ ਚੰਗਾ ਜਾਂ ਫਿਰ ਮਾੜਾ ਹੈ। ਤੇ ਇਹਨਾਂ ਸਵਾਲਾਂ ਦੇ ਜਵਾਬ ਖੋਜਣ ਦੇ ਲਈ ਅਸੀਂ ਅਕਸਰ ਇਮੀਗ੍ਰੇਸ਼ਨ ਜਿਹੜੇ ਏਜੰਟਸ ਨੇ ਉਹਨਾਂ ਨੂੰ ਆਪਣੇ ਆਫਿਸ ਦੇ ਵਿੱਚ ਬੁਲਾਉਂਦੇ ਹਾਂ ਜਾਂ ਫਿਰ ਉਹਨਾਂ ਦੇ ਆਫਿਸ ਜਾ ਕੇ ਤੁਹਾਡੇ ਸਵਾਲਾਂ ਦੀ ਖੋਜ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਅੱਜ ਇਸੇ ਦੇ ਚੱਲਦੇ ਅਸੀਂ ਚੰਡੀਗੜ੍ਹ 35 ਸੈਕਟਰ ਨੈਵੀਗੇਟਰ ਓਵਰਸੀਜ਼ ਦੇ ਆਫਿਸ ਪਹੁੰਚੇ ਹਾਂ, ਜਿੱਥੇ ਮੈਮ VeenaGoyal ਮੇਰੇ ਨਾਲ ਮੌਜੂਦ ਨੇ, ਜਿਨ੍ਹਾਂ ਤੋਂ ਅਸੀਂ ਤੁਹਾਡੇ ਸਵਾਲ ਪੁੱਛਾਂਗੇ, ਕੁਝ ਮੇਰੇ ਸਵਾਲ ਪੁੱਛਾਂਗੇ ਤੇ ਉਹ ਸਾਰੇ ਸਵਾਲਾਂ ਦੇ ਜਵਾਬ ਤੁਹਾਡੇ ਤੱਕ ਪਹੁੰਚਾਵਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਕਰਦੇ ਜਾਇਓ। ਸਭ ਤੋਂ ਪਹਿਲਾਂ ਮੈਮ ਤੁਹਾਡਾ ਸਵਾਗਤ ਹੈ।
Thank you, ਨਮਸਕਾਰ।
ਮੈਮ, ਸਭ ਤੋਂ ਪਹਿਲਾਂ ਤਾਂ ਵੈਸੇ ਤਾਂ ਨੈਵੀਗੇਟਰ ਨੂੰ ਹਰ ਕੋਈ ਜਾਣਦਾ ਹੈ, ਇਹ ਵੱਡਾ ਨਾਮ ਹੈ ਇਮੀਗ੍ਰੇਸ਼ਨ ਦੇ ਵਿੱਚ ਜੇ ਮੈਂ ਗੱਲ ਕਰਾਂ, ਪਰ ਫਿਰ ਵੀ ਜੇ ਸਾਡੇ ਕੁਝ ਸਰੋਤੇ ਨਵੇਂ ਨੇਗੇ, ਮੈਂ ਚਾਹੂੰਗਾ ਕਿ ਥੋੜ੍ਹਾ ਜਿਹਾ ਨੈਵੀਗੇਟਰ ਦੇ ਬਾਰੇ ਦੱਸ ਦਿਓ ਕਿ ਨੈਵੀਗੇਟਰ ਓਵਰਸੀਜ਼ ਦੀ ਅੱਜ ਉਮਰ ਕਿੰਨੀ ਹੋ ਚੁੱਕੀ ਹੈ, ਇਸ ਦਾ ਜਨਮ ਕਦੋਂ ਹੋਇਆ ਸੀਗਾ ਤੇ ਕਿਵੇਂ ਇਸ ਦੀ ਸ਼ੁਰੂਆਤ ਹੋਈ।
ਸ਼ੈਸ਼ਵ, ਨੈਵੀਗੇਟਰਸ ਦਾ ਜਿਹੜੇ ਆਫਿਸ ਹੈ ਜਾਂ ਮੈਨੂੰ ਕੰਮ ਕਰਦੇ ਅੱਜ 27 ਇਅਰਸ, 8 ਇਅਰਸ ਹੋ ਚੁੱਕੇ ਆ।
27 28 ਸਾਲ।
ਹਾਂਜੀ, ਬਹੁਤ ਪੁਰਾਣਾ ਜੀ।
ਹੂੰ
ਜਿਹੜੇ ਸਟੂਡੈਂਟਸ ਅਸੀਂ ਭੇਜੇ, ਹੁਣ ਉਹਨਾਂ ਦੇ ਆਪ ਦੇ ਘਰਾਂ 'ਚ ਆਪ ਦੇ ਮਤਲਬ ਸੈਕਿੰਡ ਜਨਰੇਸ਼ਨ ਤਿਆਰ ਹੋ ਚੁੱਕੀ ਹੈ ਕਿਸੇ ਨਾ ਕਿਸੇ ਹਿਸਾਬ ਨਾਲ। ਕੋਈ ਚਾਚਾ ਗਿਆ, ਕੋਈ ਭੂਆ ਗਈ ਹੈ ਸਾਡੇ ਇੱਥੋਂ, ਮਤਲਬ ਕਿਸੇ ਨਾ ਕਿਸੇ ਹਿਸਾਬ ਨਾਲ ਜਿਹੜੇ ਬੱਚੇ ਗਏ ਆ ਜਾਂ ਉਹਨਾਂ ਦੇ ਬੱਚੇ ਵੀ ਬੜੇ ਹੋ ਗਏ।
ਹੂੰ ਹੂੰ
ਉਹਨਾਂ ਕਈ ਵਾਰੀ ਜਦ ਬਾਹਰ ਜਾਈਦਾ ਤੇ ਉਹਨਾਂ ਦੇ ਘਰ ਜਦ ਮਿਲਣ ਜਾਂਦੀ ਹਾਂ ਸਟੂਡੈਂਟਸ ਦੇ, ਤੇ ਉਹਨਾਂ ਦੇ ਬੱਚੇ ਵੀ ਖੜਾ ਕੇ ਆਈਦਾ।
ਹੂੰ ਮੈਂ ਕਹਿ ਸਕਦਾ ਵੀ ਜਦੋਂ ਮੇਰਾ ਜਨਮ ਹੋਇਆ ਉਹਦੀ ਨੈਵੀਗੇਟਰਸ ਦਾ ਜਨਮ ਹੋਇਆ। ਮੈਨੂੰ ਵੀ ਅੱਜ 28 29 ਸਾਲ ਹੋ ਚੁੱਕੇ ਨੇ ਤੇ ਮਤਲਬ ਇੰਨੀ ਪੁਰਾਣੀ ਇਹ ਜਿਹੜੀ ਇਮੀਗ੍ਰੇਸ਼ਨ ਦਾ ਤੁਹਾਡਾ ਆਫਿਸ ਹੈ।
ਮਸਟ ਵੀ
ਆਫਿਸ ਪਹਿਲੇ ਦਿਨ ਤੋਂ ਇੱਥੇ ਹੀ ਹੈ?
ਆਫਿਸ 35 ਸੈਕਟਰ 'ਚ ਹੀ ਹੈ।
ਹਾਂ।
ਇਹ ਹੈ ਕਿ ਪਹਿਲੇ ਦੋ ਚਾਰ ਸ਼ੋਰੂਮ ਛੱਡ ਛੱਡ ਕੇ ਉੱਧਰ ਸੀਗਾ, ਉਹ ਥੋੜ੍ਹੀ ਜਗ੍ਹਾ ਛੋਟੀ ਪੈਣ ਲੱਗੀ ਸੀ ਤੇ 12-15 ਸਾਲ ਪਹਿਲੇ ਅਸੀਂ ਪ੍ਰੈਜ਼ੈਂਟ ਆਫਿਸ।
ਹੂੰ ਮੈਨੂੰ ਲੱਗਦਾ ਕਿ ਜਿੰਨਾ ਕੁ ਮੈਂ ਇਸ ਇੰਡਸਟਰੀ ਨੂੰ ਜਾਣਦਾ, ਇਮੀਗ੍ਰੇਸ਼ਨ ਨੂੰ, ਇਸ ਚੀਜ਼ ਦਾ ਇੱਥੋਂ ਹੀ ਅੰਦਾਜ਼ਾ ਲੱਗਦਾ ਹੈ ਕਿ ਇਮੀਗ੍ਰੇਸ਼ਨ ਦਾ, ਕਿਉਂਕਿ ਜਿਹੜੇ ਕਈ ਚਿਟ ਫੰਡ ਇਮੀਗ੍ਰੇਸ਼ਨ ਹੁੰਦੇ ਨੇ ਜਾਂ ਜਿਹੜੇ ਕਹਿ ਸਕਦੇ ਆ ਕਿ ਜਿਨ੍ਹਾਂ ਨੇ ਕੋਈ ਗਲਤ ਕੰਮ ਕਰਨੇ ਨੇ, ਉਹਨਾਂ ਦਾ ਅੱਜ ਆਫਿਸ ਕਿਤੇ, ਕੱਲ੍ਹ ਕਿਤੇ, ਪਰਸੋਂ ਕਿਤੋਂ, ਪਰ ਇਸ ਤੋਂ ਮੈਨੂੰ ਲੱਗਦਾ ਕਿ ਨੈਵੀਗੇਟਰਸ ਦੇ ਬਾਰੇ।
ਸ਼ੈਸ਼ਵ, ਉਹ ਸਾਲ 2 ਸਾਲ ਤੋਂ ਵੱਧ ਨਹੀਂ ਕੱਢ ਸਕਦੇ।
ਹੂੰ
ਇਹ ਸਟੂਡੈਂਟ ਨੇ ਬੜੇ ਕੇਅਰਫੁਲੀ ਚੱਲਣਾ ਹੈ। ਕਈ ਵਾਰੀ ਸਾਡੇ ਕੋਲ ਕੇਸ ਬਹੁਤ ਖਰਾਬ ਹੋ ਕੇ ਆਉਂਦੇ ਆ। ਮੈਂ ਇੱਕ ਐਗਜ਼ਾਮਪਲ ਦਿੰਦੀ ਹਾਂ।
ਹੂੰ
ਕੱਲ੍ਹ ਇੱਕ ਬੱਚੇ ਦੀ ਕਾਉਂਸਲਿੰਗ ਕਰ ਰਹੇ ਸੀਗੇ ਤੇ ਉਹ ਕਹਿੰਦਾ ਕਿ ਮੈਡਮ, ਮੇਰਾ ਨਾ 8 ਲੱਖ ਰੁਪਇਆ ਮੈਂ ਕਿਸੇ ਏਜੰਟ ਨੂੰ ਦਿੱਤਾ ਸੀ, ਉਹਦਾ ਦਫ਼ਤਰ ਬੰਦ ਹੋ ਗਿਆ, ਮੈਂ ਇਸ ਕਰਕੇ ਜਰਮਨੀ ਦਾ ਕੇਸ ਤੁਹਾਡੇ ਕੋਲ ਲਗਾਉਣਾ ਸੀਗਾ, ਪਰ ਹੁਣ ਪੈਸਾ ਨਹੀਂ ਹੈ ਉੱਧਰੋਂ, ਪਤਾ ਨਹੀਂ ਆਏਗਾ ਨਹੀਂ ਆਏਗਾ।
ਹੂੰ ਹੂੰ ਹੂੰ
ਤੇ ਇੱਦਾਂ ਦੇ ਬਹੁਤ ਫਰਾਡ ਹੁੰਦੇ ਆ। ਕਦੀ ਵੀ ਤੁਸੀਂ ਜਿਹੜਾ ਆਰਗੇਨਾਈਜੇਸ਼ਨ ਹੈ ਉਹ ਦੇਖੋ, ਏਜੰਟ ਇੱਕ ਵਰਡ ਬੜਾ ਗਲਤ ਹੈ ਇਹਦੇ ਵਿੱਚ, ਕਿਉਂਕਿ ਮੈਂ ਕੰਸਲਟੈਂਟ ਹਾਂ, ਮੈਨੂੰ ਪਤਾ ਕੰਸਲਟੈਂਟ ਦਾ ਮਤਲਬ ਕੰਸਲਟੈਂਸੀ ਦੇਣੀ, ਗਾਈਡੈਂਸ ਦੇਣੀ।
ਹੂੰ ਹੂੰ
ਇਹ ਜਦ ਤੋਂ ਪੈਕੇਜ ਸਿਸਟਮ ਸ਼ੁਰੂ ਹੋਇਆ ਨਾ, ਏਜੰਟ ਕ੍ਰੀਏਟ ਹੋ ਗਏ। ਉਹ ਆਪਣੀ ਪ੍ਰੋਫਿਟੇਬਿਲਟੀ ਵਾਸਤੇ ਕੰਮ ਕਰਦੇ ਆ, ਉਹ ਬੱਚੇ ਦੀ ਗਾਈਡੈਂਸ ਵਾਸਤੇ ਕੰਮ ਨਹੀਂ ਕਰਦੇ, ਉਹਦੇ ਕੈਰੀਅਰ ਵਾਸਤੇ ਕੰਮ ਨਹੀਂ ਕਰਦੇ।
ਹੂੰ ਹੂੰ ਕਾਉਂਸਲਿੰਗ ਖਤਮ ਹੋ ਗਈ।
ਕਾਉਂਸਲਿੰਗ ਖਤਮ ਹੋ ਗਈ, ਏਜੰਟ ਕ੍ਰੀਏਟ ਹੋ ਗਿਆ।
ਹੂੰ
ਏਜੰਟ ਦਾ ਮਤਲਬ ਹੈ ਪ੍ਰੋਫਿਟ ਬੁਕਿੰਗ।
ਹੂੰ
ਜਿਹੜਾ ਕਾਉਂਸਲਿੰਗ ਹੈ
ਮੈਂ ਪਹਿਲੇ ਹੀ ਮਾਫੀ ਮੰਗ ਲਾਂ ਕਿ ਮੈਂ ਸ਼ੁਰੂਆਤ ਦੇ ਵਿੱਚ ਏਜੰਟ ਸ਼ਬਦ ਯੂਜ਼ ਕੀਤਾ
ਕੋਈ ਗੱਲ ਨਹੀਂ। ਕਾਉਂਸਲਿੰਗ ਦਾ ਮਤਲਬ ਹੈ ਇੱਕ ਬੱਚਾ ਪੜ੍ਹ ਕੇ ਆਇਆ ਪਲੱਸ 2 ਜਾਂ ਗ੍ਰੈਜੂਏਸ਼ਨ, ਅੱਗੇ ਉਹਨੇ ਇੰਨੀ ਕੰਟਰੀਜ਼ ਹੈ, ਹਰ ਬੱਚਾ ਮਿਸਗਾਈਡ ਹੁੰਦਾ ਹੈ। ਖਾਲੀ ਅੱਜਕੱਲ ਜਿਹੜਾ ਸੋਸ਼ਲ ਮੀਡੀਆ ਦਾ ਇੱਕ ਟਾਈਮ ਹੋ ਗਿਆ, ਅੱਧੀ ਅਧੂਰੀ ਇਨਫੋਰਮੇਸ਼ਨ ਦੇ ਨਾਲ। ਪਹਿਲੇ ਮੈਂ ਕਿਸੇ ਬੱਚੇ ਨੂੰ ਗਾਈਡ ਕਰਦੀ ਸੀ ਕਿ ਤੁਹਾਡਾ ਜਿਹੜਾ ਵੀਜ਼ਾ ਹੈ, ਸਮਝੋ ਕੈਨੇਡਾ ਬੱਚੇ ਦੀ ਫਸਟ ਚੁਆਇਸ ਹੁੰਦੀ ਸੀ ਅੱਜ ਤੋਂ 2 ਸਾਲ ਪਹਿਲੇ, ਸਾਲ ਪਹਿਲੇ। ਜੇ ਨਹੀਂ ਬਣਦਾ ਸੀ, ਅਸੀਂ ਕਹਿੰਦੇ ਸੀ ਬੇਟਾ ਤੁਸੀਂ ਜਰਮਨੀ ਚਲੇ ਜਾਓ, ਨੀਦਰਲੈਂਡ ਚਲੇ ਜਾਓ। ਬੱਚੇ ਨੇ ਕਹਿਣਾ ਮੰਨ ਲੈਣਾ। ਅੱਜ ਦਾ ਸਟੂਡੈਂਟ ਪਹਿਲੇ ਆਪ ਆਪਣੀ ਚੋਇਸ ਲੈ ਕੇ ਆਂਦਾ ਹੈ। ਅੱਜ ਦੀ ਫਸਟ ਚੋਇਸ ਹੈ ਆਸਟ੍ਰੇਲੀਆ। ਮੰਨ ਲਓ ਆਸਟ੍ਰੇਲੀਆ ਬਹੁਤ ਸਟ੍ਰਿਕਟ ਹੈ, ਨਹੀਂ ਹੁੰਦਾ, ਤੇ ਜੇ ਉਹਨੂੰ ਸੈਕੰਡ ਚੋਇਸ ਕਹੀਏ ਨਾ, ਉਹ ਆਪਣੇ ਪੈਸੇ ਫਸਾ ਦੇਗਾ ਗਲਤ ਏਜੰਟ ਕੋਲ, ਬਟ ਉਹ ਕਹੇਗਾ ਮੈਂ ਆਸਟ੍ਰੇਲੀਆ ਹੀ ਪਹਿਲੇ ਜਾਣਾ। ਇੱਕ ਤੇ ਇਹ ਮੈਂਟਲਿਟੀ ਸਟੂਡੈਂਟ ਨੂੰ ਚੇਂਜ ਕਰਨੀ ਪਏਗੀ, ਜਿੱਥੇ ਉਹਦਾ ਕੈਰੀਅਰ, ਜਿੱਥੇ ਉਹਨੂੰ ਸਹੀ ਗਾਈਡੈਂਸ ਮਿਲਦੀ ਹੈ ਔਰ ਜਿੱਥੇ ਉਹ ਜਾ ਕੇ ਆਪਣਾ ਕੈਰੀਅਰ ਬਣਾ ਸਕਦਾ, ਤੇ ਫਿਰ ਉੱਥੇ ਜਾ ਕੇ ਉਹ ਆਪਣੇ, ਮੰਨ ਲਓ ਬੱਚਾ ਪਲੱਸ 2 ਵਿੱਚ ਹੈ, ਹਜੇ ਗ੍ਰੈਜੂਏਸ਼ਨ ਕਰਨੀ ਹੈ, ਇਹ ਇਹਦੀ ਸੈਕੰਡ ਪ੍ਰਾਇਓਰਟੀ ਕੰਟਰੀ ਹੈ ਜਿੱਥੇ ਅਸੀਂ ਗਾਈਡ ਕਰ ਰਹੇ ਹਾਂ ਮਤਲਬ, ਤੇ ਹੁਣ ਉੱਥੇ ਜਾ ਕੇ ਗ੍ਰੈਜੂਏਸ਼ਨ ਕੰਪਲੀਟ ਕਰਕੇ ਫਸਟ ਪ੍ਰਾਇਓਰਟੀ ਕੰਟਰੀ 'ਚ ਮਾਸਟਰ ਕਦੀ ਵੀ ਲੈ ਸਕਦਾ।
ਜਿੱਥੇ ਉਹਦਾ ਭਵਿੱਖ ਹੈ। ਬਿਲਕੁਲ ਕਰ ਸਕਦਾ।
ਲੇਕਿਨ ਇਹ ਜਿਹੜੇ ਸਾਲ 2 ਸਾਲ ਜਿਹੜੇ ਖਰਾਬ ਕਰਨੇ, ਏਜੰਟਾਂ ਕੋਲ ਜਾਣੇ, ਪੈਸੇ ਖਰਾਬ ਕਰਨੇ, ਸਮਾਂ ਖਰਾਬ ਕਰਨਾ, ਉਸ ਤੋਂ ਸਟੂਡੈਂਟ ਬਚ ਸਕਦਾ ਜਦ ਸਹੀ ਕੰਸਲਟੈਂਸੀ ਔਰ ਸਹੀ ਗਾਈਡੈਂਸ ਲਏਗਾ।
ਅੱਛਾ, ਮੈਂ ਨੈਵੀਗੇਟਰਸ ਦੇ ਬਾਰੇ ਜੇ ਜਾਣਨਾ ਚਾਹਾਂ ਤਾਂ ਕਿਹੜੀ ਕਿਹੜੀ ਜਿਹੜੇ ਵੀਜ਼ਾਸ ਦੇ ਵਿੱਚ ਨੈਵੀਗੇਟਰ ਡੀਲ ਕਰਦਾ ਜਾਂ ਫਿਰ ਕਿਹੜੀਆਂ ਕਿਹੜੀਆਂ ਉਹ ਕੰਟਰੀਜ਼ ਨੇ ਜਿੱਥੇ ਨੈਵੀਗੇਟਰ ਜਿਸ ਦੇ ਵਿੱਚ ਡੀਲ ਕਰਦਾ?
ਸ਼ਾਸ਼ਾ, ਅਸੀਂ ਜਿਹੜਾ ਹੈ ਕਿ ਸਟੂਡੈਂਟ ਵੀਜ਼ਾ ਜਾਂ ਕਹੋ ਤੇ ਸਾਰੀ ਕੰਟਰੀਆਂ ਦਾ ਮੈਕਸਿਮਮ, ਸਾਰੀ ਕੰਟਰੀਆਂ ਦਾ, ਬੜੀ ਕੰਟਰੀਆਂ 'ਚ ਆ ਜਾਂਦਾ ਤੁਹਾਡਾ Canada, USA, Australia, New Zealand, UK।
ਸਾਰੀਆਂ ਕੰਟਰੀਆਂ। ਜੇ ਮੈਂ ਮਹਾਰਤ ਦੀ ਗੱਲ ਕਰਾਂ ਕਿ ਇਸ ਕੰਟਰੀ ਦਾ ਸਾਨੂੰ ਤਜਰਬਾ ਬਹੁਤ ਲੰਬਾ ਹੈ ਜਾਂ ਇਸ ਕੰਟਰੀ ਦਾ ਅਸੀਂ ਬਿਲਕੁਲ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਸਾਡਾ ਜਿਹੜਾ ਵੀਜ਼ਾ ਆਊਗਾ ਹੀ ਆਊਗਾ, ਮਹਾਰਤ ਕਿਹੜੀ ਕੰਟਰੀ ਦੇ ਵਿੱਚ ਹੈ?
ਸ਼ਾਸ਼ਾ, ਇੰਨੇ ਸਾਲ ਹੋ ਗਏ ਕੰਮ ਕਰਦੇ, ਹੁਣ ਉਹ ਚੀਜ਼ ਖਤਮ ਹੋ ਗਈ ਮਹਾਰਤ ਵਾਲੀ। ਮੈਂ ਹਰ ਆਰਗੇਨਾਈਜੇਸ਼ਨ ਦੀ ਮੈਂਬਰ ਹਾਂ, ਚਾਹੇ ਆਸਟ੍ਰੇਲੀਅਨ ਐਜੂਕੇਸ਼ਨ ਹੋਏ, ਚਾਹੇ ਯੂਕੇ ਦਾ ਬ੍ਰਿਟਿਸ਼ ਕਾਉਂਸਲ ਹੋਏ, ਇਹਨਾਂ ਦਾ ਸਾਨੂੰ ਸਰਟੀਫਿਕੇਸ਼ਨ ਕਰਨੀ ਪੈਂਦੀ, ਐਗਜ਼ਾਮ ਦੇਣੇ ਪੈਂਦੇ ਆ, ਤੇ ਸਾਰੀ ਜਗ੍ਹਾ ਦੀ ਸਾਡੀ ਸਰਟੀਫਿਕੇਸ਼ਨ ਹੈ, ਠੀਕ ਹੈ। ਹੁਣ ਜੇ ਮਹਾਰਤ ਦੀ ਗੱਲ ਕਰੀਏ, ਸਾਰੀ ਜਗ੍ਹਾ ਦੀ ਯੂਨੀਵਰਸਿਟੀਆਂ ਦੇ ਸਿੱਧੇ ਟਾਈ ਅਪ ਹੈ ਸਾਡੇ, ਤੇ ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ। ਜੇ ਮੈਂ ਮਹਾਰਤ ਦਾ ਮਤਲਬ ਕੀ ਹੋ ਗਿਆ, ਮੈਂ ਇੱਕ ਕੰਟਰੀ ਦਾ ਕੰਮ ਕਰ ਰਹੀ ਹਾਂ ਜਾਂ ਦੋ ਦਾ ਕਰ ਰਹੀ ਹਾਂ। ਹੁਣ ਸਟੂਡੈਂਟ ਮੇਰੇ ਕੋਲ ਆਂਦਾ, ਮੰਨ ਲਓ ਦੋ ਕੰਟਰੀਆਂ 'ਚ ਐਲੀਜੀਬਲ ਨਹੀਂ ਹੈ, ਤੇ ਮੈਨੂੰ ਜੇ ਚੌਥੀ ਪੰਜਵੀਂ ਕੰਟਰੀ, ਜੋ 7th 8th country ਸਾਰਿਆਂ ਦਾ ਪਤਾ ਹੈ, ਤੇ ਮੈਂ ਸਟੂਡੈਂਟ ਦੇ ਪ੍ਰੋਫਾਈਲ ਨਾਲ ਜਸਟਿਸ ਕਰ ਸਕਦੀ ਹਾਂ।
ਮੈਂ ਕਹਿ ਸਕਦਾ ਕਿ ਤੁਹਾਡੀ ਮਹਾਰਤ ਹੀ ਇਹ ਹੈ ਕਿ ਤੁਸੀਂ ਸਾਰੇ ਕੰਟਰੀਜ਼ ਦੇ ਵਿੱਚ ਡੀਲ ਕਰ ਸਕਦੇ ਹੋ।
ਬਿਲਕੁਲ, ਕਿਉਂਕਿ ਸਟੂਡੈਂਟ ਦਾ ਮੰਨ ਲਓ ਬਜਟ ਹੋਇਆ 4 ਲੱਖ ਦਾ, ਇੱਕ ਬੱਚੇ ਦਾ 40 ਲੱਖ ਦਾ ਬਜਟ ਹੈ। 40 ਲੱਖ ਵਾਲਾ ਬਜਟ ਤੇ ਜਿਹੜਾ ਸਟੂਡੈਂਟ ਹੈ ਉਹ ਕੋਈ ਵੀ ਯੂਨੀਵਰਸਿਟੀ ਆਫ ਮੈਲਬਰਨ ਵੀ ਲੈ ਲੇਗਾ ਜੇ ਉਹਦਾ ਪ੍ਰੋਫਾਈਲ ਅੱਛਾ ਹੈ।
ਉਹ ਵੀ ਡਿਪੈਂਡ ਕਰਦਾ ਨਾ, ਉਹਦਾ ਅਕੈਡਮਿਕ ਪ੍ਰੋਫਾਈਲ ਵੀ ਅੱਛਾ ਹੋਣਾ ਚਾਹੀਦਾ, ਫਾਈਨੈਂਸ਼ੀਅਲੀ ਵੀ ਅੱਛਾ ਹੈ।
ਬਿਲਕੁਲ।
ਔਰ ਜੇ ਮੰਨ ਲਓ ਉਹਦਾ ਜਿਹੜਾ ਅਕੈਡਮਿਕ ਪ੍ਰੋਫਾਈਲ ਵੀ ਐਵਰੇਜ ਹੈ ਔਰ ਉਹਦਾ ਜਿਹੜਾ ਬਜਟ ਵੀ, ਬਜਟ ਕਨਸਟ੍ਰੇਂਟ ਵੀ ਹੈ, ਤੇ ਫਿਰ ਉਹ ਦੋਨਾਂ ਕੰਬੀਨੇਸ਼ਨ ਨੂੰ ਮਿਲਾ ਕੇ ਅਸੀਂ ਉਹਦੇ ਵਾਸਤੇ ਉਹ ਕੰਟਰੀ ਕੱਢਾਂਗੇ ਜਿੱਥੇ ਉਹਨੂੰ ਫੀਸ ਨਾ ਦੇ ਬਰਾਬਰ ਹੋਏ, ਪੇਰੈਂਟਸ ਤੇ ਬਰਡਨ ਨਾ ਹੋਏ। ਨੈਚੁਰਲ ਬੱਚੇ ਦਾ ਅਕੈਡਮਿਕ ਪ੍ਰੋਫਾਈਲ ਤੇ ਹਰ ਜਗ੍ਹਾ ਅੱਛਾ ਚਾਹੀਦਾ, ਲੇਕਿਨ ਸਟੂਡੈਂਟ ਜਿਹੜਾ ਆਪਣਾ ਫਿਊਚਰ ਜ਼ਰੂਰ ਬਣਾਏਗਾ।
ਬਿਲਕੁਲ। ਅੱਛਾ, ਇਸ ਤੋਂ ਇਲਾਵਾ ਤੁਸੀਂ ਕਿਹੜੀ ਕਿਹੜੀ ਵੀਜ਼ਾਸ ਦੇ ਵਿੱਚ ਡੀਲ ਕਰਦੇ ਹੋ? ਕੰਟਰੀਜ਼ ਦਾ ਤੁਸੀਂ ਦੱਸਤਾ ਕਿ ਲਗਭਗ ਸਾਰੀਆਂ ਕੰਟਰੀਜ਼ ਦੇ ਵਿੱਚ ਜਿੱਥੇ ਬੱਚਾ ਜਾਣਾ ਚਾਹੁੰਦਾ ਜਾਂ ਜਿੱਥੇ ਬੱਚੇ ਦਾ ਤੁਹਾਨੂੰ ਲੱਗਦਾ ਕਿ ਫਿਊਚਰ ਬ੍ਰਾਈਟ ਹੈ, ਤੁਸੀਂ ਉਹ ਉਸ ਨੂੰ ਕੰਸਲਟੈਂਸੀ ਦੇ ਦੌਰਾਨ ਉਸ ਨੂੰ ਗਾਈਡ ਕਰਦੇ ਹੋ। ਪਰ ਕਿਹੜੇ ਕਿਹੜੇ study visa, visitor visa, work permit ਜਾਂ ਫਿਰ PR ਦੇ ਵਿੱਚ ਕਿਸ ਕਿਸ ਚੀਜ਼ ਦੇ ਵਿੱਚ ਡੀਲ ਕਰਦੇ ਹੋ?
ਸ਼ਸ਼ਮ, ਅਸੀਂ ਜਿਹੜਾ ਮੇਨਲੀ ਪਹਿਲਾ ਆ ਜਾਏਗਾ ਸਟੂਡੈਂਟ ਵੀਜ਼ਾ, ਫਿਰ ਟੂਰਿਸਟ ਵੀਜ਼ਾ, ਫਿਰ PR।
ਫਿਰ PR।
ਹਾਂ, ਇਹ ਤਿੰਨ ਚੀਜ਼ਾਂ ਸਾਡੇ ਇੱਥੇ ਹੋਣਗੀਆਂ।
ਹਾਂ, ਵਰਕ ਦੇ ਵਿੱਚ ਨਹੀਂ?
ਨਾ, ਵਰਕ ਵੀਜ਼ਾ ਨੂੰ ਅਸੀਂ ਸੌਰੀ ਕਹਿੰਦੇ ਹਾਂ, ਉਹ ਵਰਡ ਸਾਡੇ ਵਾਸਤੇ ਨਹੀਂ ਹੈ।
ਅੱਛਾ।
ਤੇ ਜਿਹੜਾ ਮੇਨ ਹੈ, ਕਿਉਂਕਿ ਵਰਕ ਵੀਜ਼ਾ ਦੇ ਲੁਭਾਵਨੇ ਵਰਡ 'ਚ ਮੈਂ ਦੇਖਿਆ 80% ਜਨਤਾ ਆਪਣਾ ਪੈਸਾ ਖਰਾਬ ਕਰਦੀ ਹੈ।
ਬਿਲਕੁਲ ਸਹੀ ਗੱਲ।
ਬੜਾ ਈਜ਼ੀ ਟਾਰਗੇਟ ਹੈ ਵਰਕ ਵੀਜ਼ਾ ਦੇ ਨਾਮ ਤੋਂ ਲੁੱਟਣਾ, ਬਿਲਕੁਲ।
ਕਿਸੇ ਨੂੰ ਲੁੱਟਣਾ।
ਸਟੂਡੈਂਟ ਵੀਜ਼ਾ ਹੈ, ਸਟੂਡੈਂਟ ਨੇ ਸਿੱਧੀ ਫੀਸ ਕਾਲਜ ਨੂੰ ਦੇਣੀ ਹੈ, ਯੂਨੀਵਰਸਿਟੀ 'ਚ ਉਹਦੀ ਫੀਸ ਜਾਣੀ ਹੈ ਔਰ ਉਹ ਆਫਰ ਲੈਟਰ ਆਣਾ, ਫੀਸ ਜਾਣੀ ਹੈ, ਫੰਡ ਸ਼ੋ ਕਰਨੇ ਆ ਜਾਂ ਨਹੀਂ ਕਰਨੇ, ਡਿਪੈਂਡ ਕਰਦਾ ਹੈ ਜਿਹੜੀ ਯੂਨੀਵਰਸਿਟੀ, ਸੌਰੀ, ਐਮਬੈਸੀ ਦੀ ਰਿਕੁਆਇਰਮੈਂਟ।
ਮਤਲਬ ਜੇ ਪੰਜਾਬੀ 'ਚ ਮੈਂ ਗੱਲ ਕਰਾਂ ਤਾਂ ਸਾਫ਼ ਸੁਥਰਾ ਕੰਮ ਹੈ।
ਇਹ ਬਿਲਕੁਲ ਸਾਫ਼ ਸੁਥਰਾ ਕੰਮ ਹੈ। ਬੱਚਾ ਕਿੱਥੇ ਫਸਦਾ? ਜਿੱਥੇ ਪੈਕੇਜ ਕਰਦਾ। ਇਹ ਬੱਚੇ ਦੀ ਜਿਹਦੀ ਮੈਂ ਐਗਜ਼ਾਮਪਲ ਦਿੱਤੀ ਕੱਲ, ਮੈਂ ਕਿਹਾ ਫੀਸ ਕਿੱਥੇ ਜਮ੍ਹਾਂ ਕਰਾਈ ਸੀ? ਕਹਿੰਦਾ ਉਹਨਾਂ ਦੇ ਪਰਸਨਲ ਖਾਤੇ 'ਚ ਕਰਾਈ ਸੀ।
ਪਰਸਨਲ ਖਾਤੇ ਦੇ ਵਿੱਚ।
ਮੈਂ ਤੁਹਾਡੇ ਪਰਸਨਲ ਖਾਤੇ 'ਚ ਕਰਾਵਾਂ, ਮੈਨੂੰ ਕੀ ਪਤਾ ਤੁਸੀਂ ਕਾਲਜ ਨੂੰ ਫੀਸ ਦੇ ਰਹੇ ਹੋ, ਨਹੀਂ ਦੇ ਰਹੇ।
ਨਹੀਂ।
ਜੇ ਕਾਲਜ 'ਚ ਫੀਸ ਗਈ ਹੈ, ਬੰਦਾ ਭੱਜ ਵੀ ਗਿਆ ਤੇ ਤੁਸੀਂ ਕਾਲਜ ਤੋਂ ਕਲੇਮ ਕਰ ਸਕਦੇ ਹੋ।
ਬਿਲਕੁਲ।
ਸਟੂਡੈਂਟ ਕਿਹੜੇ ਲੁਭਾਵਨੇ ਵਾਅਦੇ 'ਚ ਮਾਰਿਆ ਜਾਂਦਾ ਕਿ ਸਾਰੀ ਫੀ ਆਫਟਰ ਵੀਜ਼ਾ 8 ਲੱਖ ਗਰੰਟੀ ਦਾ ਦੇ ਦਿਓ, 10 ਲੱਖ ਗਰੰਟੀ ਦਾ ਦੇ ਦਿਓ। ਤੁਸੀਂ ਸਿੱਧੀ ਫੀਸ ਆਪਣੀ ਯੂਨੀਵਰਸਿਟੀ 'ਚ ਪੇ ਕਰੋ, ਸਿੱਧਾ ਯੂਨੀਵਰਸਿਟੀ 'ਚ ਜਾਏਗੀ।
ਤੁਸੀਂ ਸਾਰੀ ਫੀਸ ਜਿਹੜੀ ਸਿੱਧਾ ਯੂਨੀਵਰਸਿਟੀ। ਹੂੰ
ਸਾਡੇ ਇੱਥੇ ਇਹ ਚੀਜ਼ਾਂ ਨਹੀਂ ਹੁੰਦੀਆਂ।
ਹੂੰ
ਬੱਚਾ ਫਸਦਾ ਕਿੱਥੇ ਕਿ ਮੈਂ ਆਪਣਾ 1% ਰਿਸਕ ਨਾ ਲਵਾਂ, ਕੱਲ ਨੂੰ ਵੀਜ਼ਾ 1% ਰਿਜੈਕਟ ਹੁੰਦਾ ਤੇ ਫੀਸ ਮੇਰੀ ਏਜੰਟ ਭੁਗਤੇ, ਤਾਂ ਹੀ ਉਹਨਾਂ ਦੇ ਨਾਲ ਠੱਗੀਆਂ ਹੁੰਦੀਆਂ।
ਹੂੰ ਹੂੰ
ਕੋਈ ਯੂਨੀਵਰਸਿਟੀ ਬੱਚੇ ਦੀ ਫੀਸ ਨਹੀਂ ਰੋਕਦੀ। ਜਿਹੜੀ ਸਾਫ਼ ਸੁਥਰੀ ਗਵਰਨਮੈਂਟ ਯੂਨੀਵਰਸਿਟੀਆਂ, 100-200 ਡਾਲਰ ਕਿਸੇ ਦੀ ਐਡਮਿਸ਼ਨ ਫੀਸ ਦੀ ਜ਼ਿਆਦਾ ਤੋਂ ਜ਼ਿਆਦਾ 5-10 ਹਜ਼ਾਰ ਕੱਟਣਾ ਹੋਏਗਾ ਕੱਟਣਗੇ, ਨਹੀਂ ਤੇ ਉਹ ਵੀ ਨਹੀਂ ਕੱਟੇ ਜਾਂਦੇ।
ਹੂੰ ਬਿਲਕੁਲ
ਤੇ ਇਹ ਚੀਜ਼ਾਂ ਸਟੂਡੈਂਟ ਨੇ ਬੜੇ ਧਿਆਨ ਨਾਲ ਦੇਖਣੀਆਂ ਕਿ ਜਦ ਸਿੱਧਾ ਐਡਮਿਸ਼ਨ ਹੋ ਰਿਹਾ, ਫਿਰ ਅਸੀਂ ਕਿਉਂ ਇਹਨਾਂ ਚੱਕਰਾਂ 'ਚ ਪਈਏ। ਇਹ 3-4 ਸਾਲ ਤੋਂ ਹੀ ਜ਼ਿਆਦਾ ਚੀਜ਼ਾਂ ਸਟਾਰਟ ਹੋਈਆਂ। ਪਹਿਲੇ ਸਿੱਧਾ ਸਟੂਡੈਂਟ ਯੂਨੀਵਰਸਿਟੀ 'ਚ ਹੀ ਫੀਸ ਜਮ੍ਹਾਂ ਕਰਾਉਂਦਾ ਸੀ।
ਬਿਲਕੁਲ। ਚਲੋ ਆਪਾਂ ਹੁਣ ਲਾਈਨ ਵਾਈਜ਼ ਇਸ ਜਿਹੜੇ ਤੁਹਾਡੇ ਤਿੰਨੋਂ ਵੀਜ਼ਾਸ ਨੇ, ਇਹਨਾਂ ਨੂੰ ਆਪਾਂ ਮੈਂ ਸਵਾਲਾਂ ਦਾ ਸਿਲਸਿਲਾ ਸ਼ੁਰੂ ਕਰਦਾ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਸਕੂਲਿੰਗ ਵੀਜ਼ਾ ਦੀ, ਉਦੋਂ ਬਾਅਦ 'ਚ ਕਰਾਂਗੇ ਟੂਰਿਸਟ ਤੇ ਉਦੋਂ ਬਾਅਦ 'ਚ ਪੀਆਰ ਦੇ। ਸਭ ਤੋਂ ਪਹਿਲਾਂ ਜੇ ਮੈਂ ਸਕੂਲਿੰਗ ਵੀਜ਼ਾ ਦੀ ਗੱਲ ਕਰਾਂ ਤਾਂ ਇਹਦੇ ਵਿੱਚ ਵੀ ਦੋ ਕੈਟਾਗਰੀਜ਼ ਆ ਜਾਂਦੀਆਂ ਨੇ, ਇੱਕ ਹਾਇਰ ਸਟੱਡੀਜ਼ ਆ ਗਈ ਆਪਣਾ ਸਟੂਡੈਂਟ ਵੀਜ਼ਾ ਦੇ ਵਿੱਚ, ਸੌਰੀ, ਇੱਕ ਸਕੂਲਿੰਗ ਵੀਜ਼ਾ ਆ ਗਿਆ ਤੇ ਇੱਕ ਹਾਇਰ ਸਟੱਡੀਜ਼ ਆ ਗਈ। ਤੇ ਸਭ ਤੋਂ ਪਹਿਲਾਂ ਮੈਂ ਚਾਹੂੰਗਾ ਕਿ ਆਪਾਂ ਸਕੂਲਿੰਗ ਵੀਜ਼ਾ ਤੇ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਜਿਹੜੇ ਪਹਿਲਾਂ ਤਾਂ ਇਹ ਟ੍ਰੈਂਡ ਸੀਗਾ ਕਿ ਬੱਚੇ ਪਲੱਸ 2 ਤੋਂ ਬਾਅਦ ਜਾਂਦੇ ਸੀ, ਹੁਣ ਰੁਝਾਨ ਇਹ ਵੀ ਦੇਖਣ ਨੂੰ ਮਿਲਿਆ ਕਿ ਬੱਚੇ, ਮੈਨੂੰ ਲੱਗਦਾ ਕਿ ਸਕੂਲਿੰਗ ਟਾਈਮ ਤੋਂ ਹੀ ਪੇਰੈਂਟਸ ਇਹ ਦੇਖਣ ਲੱਗ ਗਏ ਕਿ ਸਾਡੇ ਬੱਚਾ ਬਾਹਰ ਪੜ੍ਹੇ।
ਬਿਲਕੁਲ। ਦੇਖੋ, ਇਸ ਟਾਈਮ ਇੱਥੇ ਬੋਰਡਿੰਗ ਸਕੂਲ 'ਚ ਆਪਾਂ ਸਟੂਡੈਂਟ ਦੀ ਜੇ ਐਡਮਿਸ਼ਨ ਕਰਾਉਂਦੇ ਹਾਂ ਤੇ ਉਹਦਾ ਖਰਚਾ ਬਹੁਤ ਹੈ। ਇੰਡੀਆ ਦੇ ਵਿੱਚ ਵੀ ਮੈਨੂੰ ਲੱਗਦਾ 7, 8, 10 ਲੱਖ ਤੋਂ ਘੱਟ ਨਹੀਂ ਹੁੰਦਾ ਸਕੂਲਿੰਗ ਵੀਜ਼ਾ ਦੀ ਫੀਸ, ਅਕਮੋਡੇਸ਼ਨ ਸਾਰਾ ਮਿਲਾ ਕੇ। ਔਰ ਜੇ ਇਹੀ ਸਟੂਡੈਂਟਸ ਦੇ ਪੇਰੈਂਟਸ ਜੇ ਡਿਸੀਜਨ ਲੈਂਦੇ ਆ ਕਿ ਇੰਡੀਆ ਦੇ ਵਿੱਚ ਪੜ੍ਹਾਉਣ ਦੀ ਬਜਾਏ ਉਹਨਾਂ ਨੂੰ ਫੋਰਨ ਕੰਟਰੀ 'ਚ ਅਬਰੋਡ ਪੜ੍ਹਾਇਆ ਜਾਏ, ਓਵਰਸੀਜ਼ ਐਕਸਪੀਰੀਅੰਸ ਬੱਚੇ ਨੂੰ ਮਿਲ ਜਾਏਗਾ, ਇੰਟਰਨੈਸ਼ਨਲ ਐਕਸਪੋਜ਼ਰ ਮਿਲ ਜਾਏਗਾ, ਪੈਸਾ ਵੀ ਉਨਾ ਕੁ ਹੀ ਲੱਗੇਗਾ। 5-6 ਲੱਖ ਰੁਪਏ ਦੀ ਫੀਸ ਦੇ ਵਿੱਚ ਬੱਚਾ 6 ਮਹੀਨੇ ਦੀ ਦੇ ਕੇ ਇੱਥੋਂ ਜਾ ਸਕਦਾ, ਨਾਲ ਗਾਰਡੀਅਨ ਵੀਜ਼ਾ ਪੇਰੈਂਟਸ ਨੂੰ ਵੀ ਮਿਲਦਾ।
ਪੇਰੈਂਟਸ ਵੀ ਜਾਣਗੇ?
ਪੇਰੈਂਟਸ ਵੀ।
ਪੇਰੈਂਟਸ ਦਾ ਜਿਹੜਾ ਵੀਜ਼ਾ ਹੁੰਦਾ ਉਹ ਕਿਸ ਕੈਟਾਗਰੀ ਦੇ ਵਿੱਚ ਆਉਂਦਾ? ਉਹ ਵਰਕ ਪਰਮਿਟ ਹੁੰਦਾ ਹੈ, ਉਹ ਡਿਪੈਂਡੈਂਟ ਹੁੰਦਾ ਹੈ?
ਸਟੂਡੈਂਟ ਗਾਰਡੀਅਨ ਵੀਜ਼ਾ ਹੁੰਦਾ ਹੈ। ਕਿਉਂਕਿ 18 ਸਾਲ ਤੋਂ ਘੱਟ ਬੱਚੇ ਦੇ ਨਾਲ ਕੋਈ ਜਾਣਾ ਜ਼ਰੂਰੀ ਹੈ।
ਫਿਰ ਉੱਥੇ ਜਾ ਕੇ ਉਹ ਕੰਮ ਕਰ ਸਕਦੇ ਨੇ?
ਦੇਖੋ ਸ਼ੈਸ਼ਵ, ਉਹ ਗਏ ਆ ਬੱਚੇ ਦੀ ਟੇਕ ਕੇਅਰ ਵਾਸਤੇ।
ਠੀਕ ਹੈ।
ਠੀਕ ਹੈ, ਇਹਨਾਂ ਨੂੰ ਕੰਮ ਨਹੀਂ ਅਲਾਉਡ ਹੁੰਦਾ, ਬਟ ਅੱਗੇ ਜਾ ਕੇ ਇਹਨਾਂ ਦੇ ਕੋਲ ਬਥੇਰੇ ਹੋਰ ਚੀਜ਼ਾਂ ਹੁੰਦੀਆਂ ਤੇ ਸਾਡਾ ਕੰਮ ਹੈ ਕਿ ਸਟੂਡੈਂਟ ਨੂੰ ਗਾਈਡ ਕਰਨਾ, ਤੁਸੀਂ ਪੜ੍ਹਾਉਣ ਵਾਸਤੇ ਜਾ ਰਹੇ ਹੋ ਔਰ ਤੁਸੀਂ ਉਹਦੇ ਨਾਲ ਜਾ ਸਕਦੇ ਹੋ। ਦੋ ਚੀਜ਼ਾਂ ਹੈ। ਔਰ ਸਟੂਡੈਂਟ ਦਾ ਜਿਹੜਾ ਵੀਜ਼ਾ ਥਰਡ ਕਲਾਸ ਤੋਂ ਸ਼ੁਰੂ ਹੋ ਕੇ 12th class ਤੱਕ ਬੱਚਾ ਜਾ ਸਕਦਾ ਹੈ। ਤੇ ਥਰਡ ਕਲਾਸ ਤੋਂ ਸਟਾਰਟ ਹੋ ਕੇ 11 ਤੱਕ ਐਡਮਿਸ਼ਨ ਹੁੰਦੀ ਹੈ, 12th ਉੱਥੇ ਕਰ ਸਕਦਾ ਹੈ।
ਥਰਡ ਕਲਾਸ ਤੋਂ ਲੈ ਕੇ?
ਮੰਨ ਲਓ ਫਾਰ ਐਗਜ਼ਾਮਪਲ ਬੱਚਾ 10th ਵਿੱਚ ਉੱਥੇ ਗਿਆ, 10th ਵਾਲਾ ਬੱਚਾ ਮਦਰ ਨੂੰ, ਫਾਦਰ ਨੂੰ, ਕਿਸੇ ਨੂੰ ਵੀ ਜੋ ਲੈ ਕੇ ਜਾਣਾ ਚਾਹੇ, ਉਹ ਲੈ ਕੇ ਜਾ ਸਕਦਾ ਹੈ।
ਲੈ ਕੇ ਜਾ ਸਕਦਾ।
ਉੱਥੇ ਇਹਦਾ ਵੀਜ਼ਾ ਲੱਗੇਗਾ 3 ਇਅਰਸ ਦਾ, ਪਲੱਸ 2 ਤੱਕ ਦਾ ਵੀਜ਼ਾ ਲੱਗੇਗਾ। ਪਲੱਸ 2 ਇਹਨੇ ਕਰ ਲਈ। ਇਸ ਟਾਈਮ ਤੁਹਾਨੂੰ ਪਤਾ ਆਸਟ੍ਰੇਲੀਆ ਦਾ ਵੀਜ਼ਾ ਇੰਨਾ ਸਟ੍ਰਿਕਟ ਹੈ ਇੱਥੋਂ।
ਫਰਜ਼ ਕਰੋ ਕੋਈ ਬੱਚਾ ਥਰਡ ਦੇ ਵਿੱਚ ਗਿਆ, ਥਰਡ ਤੋਂ ਬਾਅਦ ਜਾ ਸਕਦਾ ਹੈ ਜਾਂ ਥਰਡ ਦੇ ਵਿੱਚ ਵੀ ਉੱਥੇ ਐਡਮਿਸ਼ਨ ਲੈ ਸਕਦਾ?
ਥਰਡ ਦੇ ਵਿੱਚ ਐਡਮਿਸ਼ਨ ਲੈ ਸਕਦਾ।
ਮੰਨ ਲਓ ਥਰਡ ਦਾ ਗਿਆ ਤਾਂ ਉਹ ਪਲੱਸ 2 ਤੱਕ ਦਾ ਵੀਜ਼ਾ ਲੱਗੂਗਾ ਜਾਂ 3 ਸਾਲ ਦਾ?
ਪਲੱਸ 2 ਤੱਕ। ਨਹੀਂ।
ਅੱਛਾ, ਜਿੱਥੋਂ ਮਤਲਬ ਪਲੱਸ 2 ਤੱਕ ਦਾ ਵੀਜ਼ਾ ਲੱਗੂ।
ਕੋਈ ਮਰਜ਼ੀ ਕਲਾਸ ਹੋਏ, ਵੀਜ਼ਾ ਜਿਹੜਾ ਹੈ 12th class ਤੱਕ ਲੱਗੂਗਾ ਉਹਦਾ।
ਬਿਲਕੁਲ ਠੀਕ ਹੈ।
ਇਹ ਬਹੁਤ ਸੌਖਾ ਰਹਿੰਦਾ ਹੈ। ਔਰ ਫੀਸ ਜਿਹੜੀ ਹੈ ਇਹਨਾਂ ਦੀ ਬਹੁਤ ਘੱਟ ਹੈ, ਮੈਂ ਦੱਸ ਹੀ ਦਿੱਤਾ, 15 ਤੋਂ 20 ਹਜ਼ਾਰ ਡਾਲਰ ਡਿਪੈਂਡਿੰਗ ਔਨ the class ਜਿਹੜੀ ਹੈ।
ਬਿਲਕੁਲ।
ਉਹਦੇ ਬਾਅਦ ਜਿਹੜੇ ਲਿਵਿੰਗ ਐਕਸਪੈਂਸਿਸ ਹੈ, ਉਹ 1 ਈਅਰ ਦੇ ਖਾਲੀ ਸ਼ੋਅ ਕਰਨੇ ਆ ਮੇਨ ਸਟੂਡੈਂਟ ਦੇ ਐਂਡ ਡਿਪੈਂਡ।
ਇਹ ਜਿਹੜੀ 15 ਤੋਂ 20 ਹਜ਼ਾਰ ਡਾਲਰ ਫੀਸ ਹੈ, ਇਹ ਕਿੰਨੇ ਟਾਈਮ ਦੀ ਹੁੰਦੀ ਹੈ?
ਇੱਕ ਸਾਲ ਦੀ।
ਇੱਕ ਸਾਲ ਦੀ। ਉਸ ਤੋਂ ਬਾਅਦ ਫਿਰ ਜਿੱਦਾਂ
ਬੱਚਾ 6 ਮਹੀਨੇ ਦੀ ਫੀਸ ਇੱਥੋਂ ਪੇ ਕਰਕੇ ਜਾ ਸਕਦਾ ਹੈ ਸਕੂਲਿੰਗ ਵੀਜ਼ਾ 'ਚ।
ਅੱਛਾ।
ਇਹ ਆਸਟ੍ਰੇਲੀਆ ਦਾ ਵੀ ਹੈ, ਐਦਾਂ ਹੀ ਕੈਨੇਡਾ ਦਾ ਵੀ ਸਕੂਲਿੰਗ ਵੀਜ਼ਾ, ਉਹਦੇ ਵਿੱਚ ਵੀ ਗਾਰਡੀਅਨ ਅਲਾਉਡ ਹੈ। ਤੇ ਅਸੀਂ ਦੋਨੋਂ ਜਗ੍ਹਾ ਦਾ, ਜਿੱਦਾਂ ਵਿਕਟੋਰੀਅਨ ਗਵਰਨਮੈਂਟ ਤੋਂ ਅਸੀਂ ਜਿਹੜੇ ਅਥਰਾਈਜ਼ ਰਿਪਰੈਜ਼ੈਂਟੇਟਿਵ ਆ। ਜਿੰਨਾ ਵਿਕਟੋਰੀਆ ਗਵਰਨਮੈਂਟ ਦੇ ਸਕੂਲਸ ਹੈ, ਗਵਰਨਮੈਂਟ ਸਕੂਲਸ ਹੈ, ਉਹਨਾਂ ਦੇ ਅਸੀਂ ਜਿਹੜੇ ਅਥਰਾਈਜ਼ ਰਿਪਰੈਜ਼ੈਂਟੇਟਿਵ ਆ। ਇੱਦਾਂ ਹੀ ਕੈਨੇਡਾ ਦੇ ਵਿੱਚ ਸਸਕੇਚਵਨ ਗਵਰਨਮੈਂਟ ਦੇ ਜਿੰਨੇ ਵੀ ਸਕੂਲਸ ਹੋਣਗੇ, ਉਹਨਾਂ ਦੇ ਅਸੀਂ ਅਥਰਾਈਜ਼ ਰਿਪਰੈਜ਼ੈਂਟੇਟਿਵ।
ਅੱਛਾ, ਇਸ ਤੋਂ ਇਲਾਵਾ ਡਾਕੂਮੈਂਟਸ ਕੀ ਚਾਹੀਦੇ ਨੇ ਸਕੂਲਿੰਗ ਵੀਜ਼ਾ ਦੇ ਲਈ? ਪੇਰੈਂਟਸ ਦੇ ਕੀ ਡਾਕੂਮੈਂਟਸ ਚਾਹੀਦੇ ਨੇ, ਬੱਚੇ ਦੇ ਕੀ ਡਾਕੂਮੈਂਟਸ ਚਾਹੀਦੇ ਨੇ?
ਲਾਸਟ 2 ਇਅਰਸ ਦੀ ਮਾਰਕ ਸ਼ੀਟ ਚਾਹੀਦੀ ਹੈ। ਹਰ ਸਬਜੈਕਟ ਦੇ ਵਿੱਚ 60% ਐਂਡ ਅਬਵ ਮਾਰਕਸ ਹੋਣੇ ਚਾਹੀਦੇ ਆ।
60% ਐਂਡ ਅਬਵ।
ਹਾਂ, 60% ਤੋਂ ਉੱਪਰ ਵਾਲੇ ਬੱਚੇ ਨੂੰ ਹੀ ਐਡਮਿਸ਼ਨ ਦਿੰਦੇ ਆ।
ਹੂੰ
ਮੀਡੀਅਮ ਆਫ ਇੰਸਟਰਕਸ਼ਨ ਇੰਗਲਿਸ਼ the letter ਚਾਹੀਦਾ ਕਿ ਬੱਚਾ ਇੰਗਲਿਸ਼ ਮੀਡੀਅਮ ਸਕੂਲ 'ਚ ਪੜ੍ਹਿਆ ਔਰ ਬਰਥ ਸਰਟੀਫਿਕੇਟ।
ਹੂੰ
ਇਹ ਤਿੰਨ ਪੇਪਰ ਸਾਨੂੰ ਸਟੂਡੈਂਟ ਦੀ ਤਰਫ ਚਾਹੀਦੇ ਆ। ਪੇਰੈਂਟਸ ਦੇ ਸਾਨੂੰ ਐਡਮਿਸ਼ਨ ਦੇ ਟਾਈਮ ਕੁਝ ਵੀ ਨਹੀਂ ਚਾਹੀਦਾ। ਵੀਜ਼ਾ ਫਾਈਲਿੰਗ ਦੇ ਟਾਈਮ ਇਨਕਮ ਟੈਕਸ ਰਿਟਰਨ ਔਰ ਫਾਈਨੈਂਸ਼ੀਅਲ ਡਾਕੂਮੈਂਟਸ ਪੇਰੈਂਟਸ ਦੇ ਐਡੀਸ਼ਨਲ ਜਾਂਦੇ ਆ, ਜਦਕਿ ਬੱਚੇ ਦੇ ਜਿਹੜੇ ਆ ਉਹੀ ਪੇਰੈਂਟਸ ਨੇ ਸਪਾਂਸਰ ਕਰਨੇ ਫੰਡਿੰਗ।
ਹੂੰ ਇਹ 'ਚ ਕੋਈ ਫੰਡਿੰਗ ਵਗੈਰਾ ਵੀ ਸ਼ੋਅ ਕਰਨੀ ਹੁੰਦੀ ਹੈ?
1 ਈਅਰ ਦੇ ਲਿਵਿੰਗ ਐਕਸਪੈਂਸਸ ਐਂਡ ਫੀਸ ਦੇ ਜਿਹੜੀ ਨਹੀਂ ਪੇ ਕੀਤੀ, ਮੰਨ ਲਓ 6 ਮਹੀਨੇ ਦੀ ਪੇ ਕੀਤੀ ਹੈ ਤਾਂ 6 ਮਹੀਨੇ ਦੀ ਜਿਹੜੀ ਫੀਸ ਬਚ ਗਈ, ਉਹ ਵੀ ਅਕਾਊਂਟ 'ਚ ਸ਼ੋਅ ਕਰਨੀ ਹੈ।
ਅੱਛਾ। ਹੂੰ ਹੂੰ ਅੱਛਾ, ਕੋਰਸ ਕਿਹੜੇ ਕਿਹੜੇ ਨੇ ਇਹਦੇ ਵਿੱਚ? ਮੰਨ ਲਓ ਕੋਈ 10ਵੀਂ ਤੋਂ ਬਾਅਦ ਜਾ ਰਿਹਾ, 10th ਤੋਂ ਬਾਅਦ ਉਹ ਕਿਸ ਕਿਸ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦਾ?
ਦੇਖੋ, ਜਿਹੜੇ ਕੋਰਸਿਸ ਹੁੰਦੇ ਆ ਉਹ ਸੇਮ ਇਦਾਂ ਹੀ ਚੱਲਦਾ ਹੈ। ਉੱਥੇ ਕੋਰਸ ਲਿਸਟ ਬਹੁਤ ਬੜੀ ਹੁੰਦੀ ਹੈ।
ਬਿਲਕੁਲ।
ਹੋਏਗਾ ਕਿ ਬੱਚਾ ਕਮਰਸ 'ਚ ਜਾਣਾ ਚਾਹੁੰਦਾ ਹੈ, ਮੈਡੀਕਲ 'ਚ ਜਾਣਾ ਚਾਹੁੰਦਾ ਹੈ ਜਾਂ ਨਾਨ ਮੈਡੀਕਲ 'ਚ ਜਾਣਾ ਚਾਹੁੰਦਾ ਹੈ, ਜਾਂ ਫਿਰ ਐਸੋਸੀਏਟ ਆਰਟਸ ਦੇ ਬਹੁਤ ਸਾਰੇ ਸਬਜੈਕਟਸ ਹੁੰਦੇ ਆ, ਉਹਨਾਂ ਦੇ ਤੇ ਲੋਟ ਆਫ ਵੈਰਾਈਟੀਜ਼, ਤੇ ਉਹਦੇ ਵਿੱਚ ਬੱਚੇ ਨੇ ਸਿਲੈਕਟ ਕਰਨੇ ਹੁੰਦੇ।
ਹੂੰ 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 ਹੂੰ
ਉੱਥੇ ਕੰਬੀਨੇਸ਼ਨ ਵੀ ਲੈ ਸਕਦੇ ਆ।
ਓਕੇ।
ਇੰਡੀਆ ਵਾਂਗੂ ਨਹੀਂ ਕਿ ਇੱਕੋ ਫੀਲਡ।
ਹੂੰ
ਮੰਨ ਲਓ ਬੱਚੇ ਨੇ ਜਿੱਦਾਂ ਉੱਥੇ ਲਾਅ ਲੈਂਦੇ ਤੇ ਲਾਅ ਦੇ ਨਾਲ ਉਹ ਕਮਰਸ ਦਾ ਵੀ ਸਬਜੈਕਟ ਰੱਖ ਸਕਦੇ ਆ, ਇੱਦਾਂ ਕੰਬੀਨੇਸ਼ਨ ਵੀ ਰੱਖ ਸਕਦੇ ਆ।
ਬਿਲਕੁਲ। ਹੂੰ
ਉੱਥੇ ਮਤਲਬ ਸਬਜੈਕਟਸ ਦੀ ਵੈਰਾਈਟੀ ਬਹੁਤ ਹੈ।
ਹੂੰ
ਜਦ ਐਡਮਿਸ਼ਨ ਹੁੰਦਾ ਹੈ, ਫਿਰ ਸਾਡੀ ਤਰਫ ਤੋਂ ਜਿਹੜਾ ਬੱਚਾ ਐਲੀਜੀਬਲ ਹੈ ਜਿਸ ਕੋਰਸ 'ਚ ਵੀ, ਉਹਦੀ ਅਸੀਂ ਲਿਸਟ ਭੇਜਦੇ ਹਾਂ ਕਿ ਇਹਦੇ ਵਿੱਚੋਂ ਤੁਸੀਂ ਸਬਜੈਕਟ ਚੂਜ਼ ਕਰ ਲਓ।
ਹੂੰ ਹੂੰ
ਉਹ ਚੋਣ ਕਰਕੇ ਪੇਰੈਂਟਸ ਫਿਰ ਉਹਨੂੰ ਦਿੰਦੇ ਆ ਸਾਨੂੰ ਕਿ ਇਹ ਸਬਜੈਕਟ ਪੜ੍ਹਨੇ ਆ।
ਹੂੰ ਅੱਛਾ, ਜੇ ਹੁਣ ਆਪਾਂ ਹਾਇਰ ਸਟੱਡੀਜ਼ ਦੀ ਗੱਲ ਕਰੀਏ ਤਾਂ ਉਹ ਕਿਹੜੀ ਕਿਹੜੀ ਕੋਰਸਿਸ ਜਾਂ ਉਹਦੇ ਬਾਰੇ ਕੀ ਜਾਣਕਾਰੀ ਦੋਗੇ?
ਹਾਇਰ ਸਟੱਡੀਜ਼ ਜਿਹੜਾ, ਜੇ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਇੱਕ ਪਾਰਟਿਕੂਲਰ ਕੰਟਰੀ ਦੀ, ਤਾਂ ਫਿਰ ਤੇ ਆਪਾਂ ਦੇਖੀਏ ਕਿ ਨਾਨ ਮੈਡੀਕਲ ਦਾ ਇੰਜੀਨੀਅਰਿੰਗ ਵਿੱਚ ਬਹੁਤ ਜਾਏਗਾ ਬੱਚਾ ਜਾਂ IT ਵਿੱਚ ਜਾਏਗਾ, ਕਾਮਰਸ ਵਾਲਾ ਬੱਚਾ ਜ਼ਿਆਦਾ ਜਾਏਗਾ, ਠੀਕ ਹੈ, ਜਾਂ ਫਿਰ ਹੈਲਥ ਸਾਇੰਸ ਵਾਲਾ, ਮੈਡੀਕਲ ਵਾਲੇ ਬੱਚੇ, ਇਹ ਤਿੰਨ ਬੱਚਿਆਂ ਦੀ ਤੇ ਬਹੁਤ ਜ਼ਿਆਦਾ ਮਤਲਬ ਰਿਕੁਆਇਰਮੈਂਟ ਹੈ।
ਹੂੰ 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 ਹੂੰ
ਲੇਕਿਨ ਜੇ ਆਰਟਸ ਵਾਲਾ ਬੱਚਾ ਹੈ, ਉਹ ਆਸਟ੍ਰੇਲੀਆ ਇਸ ਟਾਈਮ ਜ਼ਿਆਦਾ ਐਂਟਰਟੇਨ ਨਹੀਂ ਕਰ ਰਿਹਾ, ਉਹ ਲੈ ਸਕਦਾ USA, Canada ਜਾਂ ਯੂਰਪ, UK, Ireland, ਕੋਈ ਮਰਜ਼ੀ ਕੰਟਰੀ ਲੈ ਸਕਦਾ, ਇਵਨ ਨਿਊਜ਼ੀਲੈਂਡ।
ਹੂੰ ਹੂੰ
ਤੇ ਇਹਨਾਂ ਦੀ ਫਿਰ ਅਲੱਗ-ਅਲੱਗ ਉਹ ਹੋ ਜਾਂਦੀ ਹੈ ਕਿ ਕਿਸੇ ਦੀ ਫਾਈਨੈਂਸ਼ੀਅਲ ਰਿਕੁਆਇਰਮੈਂਟ 6 ਮੰਥ ਓਲਡ ਹੈ, ਕਿਸੇ ਦੀ।
ਹੂੰ ਇਹਨਾਂ ਸਭ ਦੇ ਜਿਹੜੇ ਫੀਸ ਸਟਰਕਚਰ ਹੈ ਉਹ ਵੱਖਰਾ ਵੱਖਰਾ ਹੈ ਜਾਂ ਅਮੂਮਨ ਸੇਮ ਜਿਹਾ ਹੀ ਹੁੰਦਾ ਹੈ?
ਇਹਦੇ ਵਿੱਚ ਕੀ ਹੈ ਕਿ ਜਿੱਦਾਂ ਮੰਨ ਲਓ ਕਿਸੇ ਬੱਚੇ ਦੀ ਲਿਮਿਟੇਸ਼ਨ ਹੈ ਫੰਡਸ ਦੀ, ਉਹਦੇ ਕੋਲ ਇੰਨੀ ਫੀਸ ਨਹੀਂ ਹੈ, ਤੇ ਆਪਣੇ ਕੋਲ ਆਪਸ਼ਨ ਆ ਜਾਂਦੇ ਆ ਕਿ ਫਰਾਂਸ 'ਚ ਬੜੀ ਤੋਂ ਬੜੀ ਯੂਨੀਵਰਸਿਟੀ 'ਚ 7-8 ਲੱਖ 'ਚ ਐਡਮਿਸ਼ਨ ਹੋ ਜਾਂਦਾ ਹੈ।
ਹੂੰ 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 ਸਕਾਲਰਸ਼ਿਪ ਵਗੈਰਾ?
ਸਕਾਲਰਸ਼ਿਪ ਮਿਲਾ ਕੇ 7 ਤੋਂ 8 ਲੱਖ 'ਚ ਬੱਚਾ ਜਿਹੜਾ ਫਰਾਂਸ ਦੇ ਵਿੱਚ ਪਰ ਐਨਮ ਪੜ੍ਹ ਸਕਦਾ ਹੈ।
ਹਾਂ। ਹੂੰ
ਉਹੀ ਜੇ ਜਰਮਨੀ 'ਚ ਆ ਜਾਈਏ, ਉੱਥੇ ਵੀ ਤੁਹਾਨੂੰ 8 ਲੱਖ ਤੋਂ ਲੈ ਕੇ 10-11 ਲੱਖ ਪਰ ਐਨਮ ਦੀ ਮਿਲ ਜਾਂਦੀ ਹੈ।
ਹੂੰ ਇੱਥੇ ਫੰਡਸ ਵਗੈਰਾ ਜ਼ਰੂਰਤ ਹੁੰਦੀ ਹੈ?
ਜਰਮਨੀ ਦੇ ਵਿੱਚ ਕੀ ਹੈ, ਬਲਾਕ ਅਕਾਊਂਟ। ਹਾਂ, ਜਰਮਨੀ ਵਿੱਚ ਕੀ ਹੈ, ਬਲਾਕ ਅਕਾਊਂਟ ਚਾਹੀਦਾ ਹੈ। ਤੁਸੀਂ ਇੱਕ ਸਾਲ ਦਾ ਬਲਾਕ ਅਕਾਊਂਟ ਖੁਲਵਾ ਲਿਆ, ਉਹਦੇ ਵਿੱਚ ਪੈਸੇ ਪਾਤੇ, 11,000, 11,904 ਚਾਹੀਦਾ ਇਸ ਟਾਈਮ, ਉਹ ਤੁਹਾਡਾ ਮੇਰੇ ਖਿਆਲ 11 ਕੁ ਲੱਖ ਦੇ ਨੇੜੇ ਤੇੜੇ ਆ ਜਾਏਗਾ।
ਹੂੰ
ਔਰ ਜੇ ਇੱਕ ਸਾਲ ਦੀ ਤੁਸੀਂ ਫੀਸ ਪੇ ਕਰਤੀ, ਤੁਹਾਨੂੰ ਕੋਈ ਫੰਡਸ, ਕੋਈ ਇਨਕਮ ਟੈਕਸ ਰਿਟਰਨ ਕੁਝ ਵੀ ਨਹੀਂ ਸ਼ੋ ਕਰਨਾ। ਬਿਲਕੁਲ ਕੈਨੇਡਾ ਦੇ ਵਾਂਗੂ ਹੈ, ਸੇਮ ਫਾਈਲਿੰਗ ਇਹਦੀ ਕੈਨੇਡਾ।
ਕਿੰਨੇ ਕਿੰਨੇ ਟਾਈਮ ਦਾ ਜਿਹੜਾ ਵੀਜ਼ਾ ਲੱਗੂਗਾ?
ਦੇਖੋ, ਜਿੰਨੀ ਕੋਰਸ ਸਟੱਡੀ ਹੁੰਦੀ ਹੈ, ਉਹਦਾ ਵੀਜ਼ਾ ਆਉਂਦਾ। ਪਹਿਲੇ ਇੱਥੋਂ ਘੱਟ ਆਉਂਦਾ, ਫਿਰ ਉੱਥੇ ਜਾ ਕੇ ਜਦ ਇਹਨਾਂ ਨੂੰ ਵਰਕ ਆਪਣਾ ਇਹ BRC card ਹੁੰਦਾ ਇਹਨਾਂ ਦਾ ਜਿਹੜਾ, ਉਹ ਮਿਲ ਜਾਂਦਾ।
ਹੂੰ
ਮਤਲਬ ਉੱਥੇ ਰਜਿਸਟ੍ਰੇਸ਼ਨ ਜਦ ਕਾਲਜ 'ਚ ਹੋ ਜਾਂਦੀ ਹੈ, ਯੂਨੀਵਰਸਿਟੀ 'ਚ ਹੋ ਜਾਂਦੀ ਹੈ, ਫਿਰ ਫੁੱਲ ਡਿਊਰੇਸ਼ਨ ਦਾ ਹੁੰਦਾ ਇਹਨਾਂ ਦਾ ਵੀਜ਼ਾ। ਮੰਨ ਲਓ ਬੈਚਲਰ, ਹੁਣ ਜਰਮਨੀ 'ਚ ਇੱਕ ਫਾਇਦਾ ਹੈ ਕਿ ਜਰਮਨੀ ਦੇ ਵਿੱਚ ਚਾਹੇ ਬੀਟੈਕ ਇੰਡੀਆ 'ਚ ਕਰਨੀ ਹੈ, 4 ਸਾਲ ਦੀ ਹੈ, ਔਰ ਕੈਨੇਡਾ ਵਿੱਚ ਬੱਚਾ ਜਾਏਗਾ, ਕੋਈ ਵੀ ਗ੍ਰੈਜੂਏਸ਼ਨ ਕਰੇਗਾ, 4 ਸਾਲ ਦੀ ਹੈ।
ਹੂੰ ਹੂੰ
ਜਰਮਨੀ ਦੇ ਵਿੱਚ ਆਸਟ੍ਰੇਲੀਆ ਵਾਂਗੂ ਖਾਲੀ 3 ਸਾਲ ਦੀ ਹੈ, ਤੇ ਇੱਕ ਸਾਲ ਸਟੂਡੈਂਟ ਦਾ ਬਚਦਾ, ਉਹ ਪੈਸਾ ਬਚਾ ਸਕਦਾ ਹੈ ਸਟੂਡੈਂਟ।
ਹੂੰ ਅੱਛਾ, ਇਸ ਤੋਂ ਇਲਾਵਾ ਜੇ ਮੈਂ ਅੱਜ ਦੀ ਗੱਲ ਕਰਾਂ, ਜਿਵੇਂ ਤੁਸੀਂ ਆਪਾਂ ਪਹਿਲਾਂ ਇੰਟਰਵਿਊ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਸੀਗਾ ਕਿ ਕੁਝ ਸਮਾਂ ਪਹਿਲਾਂ, ਅੱਜ ਤੋਂ ਸਾਲ 2 ਸਾਲ ਪਹਿਲਾਂ ਬੱਚਾ ਇਹ ਕਹਿੰਦਾ ਸੀ ਕਿ ਮੈਂ ਕੈਨੇਡਾ ਜਾਣਾ, ਉਹਨਾਂ ਦੀ ਫਸਟ ਪ੍ਰੈਫਰੈਂਸ ਕੈਨੇਡਾ ਹੁੰਦਾ ਸੀਗਾ। ਹੁਣ ਅੱਜ ਦੇ ਸਮੇਂ ਦੇ ਵਿੱਚ ਕਿਹੜੀ ਕੰਟਰੀ ਬੱਚਿਆਂ ਦੀ ਫਸਟ ਪ੍ਰੈਫਰੈਂਸ ਹੈ?
ਸ਼ੈਸ਼ਵ, ਫਸਟ ਕੰਟਰੀ ਦੀ ਜਿਹੜੀ ਪ੍ਰੈਫਰੈਂਸ ਹੈ, ਉਹ ਤੇ ਆਸਟ੍ਰੇਲੀਆ ਰਾਈਟ now.
ਹੂੰ
ਆਸਟ੍ਰੇਲੀਆ ਦੇ ਬਾਅਦ ਇਸ ਟਾਈਮ ਯੂਕੇ ਔਰ ਜਰਮਨੀ ਇਕੁਇਵਲੈਂਟ ਇੰਨੀ ਹੀ ਚੱਲ ਰਹੀ ਹੈ ਉਹਨਾਂ ਦੀ ਡਿਮਾਂਡ, ਕਿਉਂਕਿ ਆਸਟ੍ਰੇਲੀਆ ਜਿਹੜਾ ਬੱਚਾ ਜਿਹਦੀ ਜੀਟੀ ਰਿਕੁਆਇਰਮੈਂਟ ਪੂਰੀ ਹੁੰਦੀ ਹੈ, ਉਹ ਬੱਚੇ ਦੀ ਐਲੀਜੀਬਿਲਟੀ ਬਣਦੀ ਹੈ।
ਹੂੰ ਹੂੰ
ਮਤਲਬ 1 ਇਅਰ ਤੋਂ ਜ਼ਿਆਦਾ ਪਲੱਸ 2 ਦੇ ਬਾਅਦ ਗੈਪ ਨਹੀਂ ਹੋਣਾ ਚਾਹੀਦਾ ਔਰ ਗ੍ਰੈਜੂਏਸ਼ਨ ਦੇ ਬਾਅਦ ਵੀ 3 to 5 year, depend on university ਕਿੰਨਾ ਗੈਪ ਲੈਂਦੀਆਂ।
ਹੂੰ ਹੂੰ
ਆਇਲਟਸ ਵੀ 6.5 ਜਾਂ 6 ਬੈਂਡ ਰਿਕੁਆਇਰਮੈਂਟ ਹੈ।
ਹੂੰ
ਹੁਣ ਜਿਨ੍ਹਾਂ ਦੇ ਜਿਹੜਾ ਗੈਪ ਜ਼ਿਆਦਾ ਹੋ ਗਿਆ ਜਾਂ ਆਇਲਟਸ ਘੱਟ ਹੋ ਗਈ, ਤੇ ਉਹਨਾਂ ਦੇ ਕੋਲ ਹੋਰ ਆਪਸ਼ਨਸ ਨਹੀਂ ਹੁੰਦੇ।
ਹੂੰ
ਫਿਰ ਉਹਨਾਂ ਨੂੰ ਹੁੰਦਾ ਹੈ ਕਿ ਜਰਮਨੀ ਵਰਗੀ ਪ੍ਰੋਗਰੈਸਿਵ ਕੰਟਰੀ, ਟੈਕਨੋਲੋਜੀ ਵਿੱਚ ਵੀ ਸਭ ਤੋਂ ਜ਼ਿਆਦਾ ਹੈ, ਜਿੱਥੇ ਜੌਬਸ 40,000 ਜੌਬਸ ਇਸ ਟਾਈਮ ਓਪਨ ਪਈਆਂ, ਫਿਰ ਉਹ ਬੱਚਾ ਉਹੋ ਜਿਹੀ ਕੰਟਰੀ ਚੂਜ਼ ਕਰਦਾ ਹੈ।
ਹੂੰ ਹੂੰ ਹੂੰ
ਉੱਥੇ ਜਾ ਕੇ ਇਹਨਾਂ ਨੂੰ 1 ਇਅਰ ਦੀ ਫੀਸ ਦੇਣੀ ਹੈ, GIC block account ਕਰਨਾ ਹੈ ਔਰ ਇਹਨਾਂ ਦਾ ਵੀਜ਼ਾ ਸਟੈਂਪ ਹੋ ਜਾਂਦਾ।
ਹੂੰ
ਇਸ ਕਰਕੇ ਜਿਹੜਾ ਆਸਟ੍ਰੇਲੀਆ ਦੇ ਬਾਅਦ ਸੈਕੰਡ ਇਹ ਪ੍ਰੈਫਰੈਂਸ ਆ ਰਹੀ ਹੈ। ਜੇ ਆਪਾਂ ਕੈਨੇਡਾ ਦੀ ਗੱਲ ਕਰੀਏ, ਕੈਨੇਡਾ ਬੱਚਿਆਂ ਦਾ ਰੁਝਾਨ ਘੱਟ ਹੋਇਆ ਹੈ, ਪਰ ਉੱਥੇ ਵੀ ਜੇ ਅਰਲੀ ਚਾਈਲਡਹੁੱਡ ਐਜੂਕੇਸ਼ਨ ਹੈ ਜਾਂ ਹੈਲਥ ਸਾਇੰਸ ਹੈ, ਉਹਦੇ ਵਿੱਚ ਅਜੇ ਸਟੂਡੈਂਟ ਨੂੰ ਜ਼ਿਆਦਾ ਪਤਾ ਨਹੀਂ, ਉਹਦੇ ਵਿੱਚ ਗੈਰੰਟੀਡ ਜੌਬਸ ਹੈ।
ਹੂੰ ਹੂੰ
ਬੱਚਾ ਕਿਉਂ ਪਿੱਛੇ ਹੋ ਰਿਹਾ ਕਿ ਜੌਬ ਨਹੀਂ ਮਿਲੇਗੀ, ਪਰ ਕੋਰਸ ਹੀ ਉਹੋ ਜਿਹਾ ਲੈ ਲੈਣ ਜਿਹਦੇ ਵਿੱਚ ਜੌਬ ਗੈਰੰਟੀਡ ਹੈ।
ਹੂੰ
ਜਾਂ ਮਾਸਟਰ ਦੇ ਵਿੱਚ ਸਟੂਡੈਂਟ ਜਾ ਸਕਦਾ 1 ਇਅਰ, ਉਹਦੇ ਵਿੱਚ 3 ਇਅਰ ਦਾ ਪੋਸਟ ਸਟੱਡੀ ਵਰਕ ਪਰਮਿਟ ਹੈ, ਫੈਮਿਲੀ ਨਾਲ ਜਾ ਸਕਦੀ ਹੈ।
ਹੂੰ ਬਿਲਕੁਲ।
ਸੋ ਮੈਂ ਚਾਹੂੰਗਾ ਕਿ ਆਪਣੇ ਕੋਲੇ ਸਮਾਂ ਥੋੜ੍ਹਾ ਹੈ, ਮੇਰੇ ਸਵਾਲ ਥੋੜ੍ਹੇ ਜਿਹੇ ਹੋਰ ਨੇਗੇ, ਬਰੀਫ ਦੇ ਵਿੱਚ ਦੱਸਦੇ ਜਾਓ ਕਿ 28 ਸਾਲਾਂ ਦੇ ਵਿੱਚ ਤੁਸੀਂ ਇਹਨਾਂ 28 ਸਾਲਾਂ ਦੇ ਵਿੱਚ ਸਟੱਡੀ ਵੀਜ਼ਾ ਦੇ ਵਿੱਚ ਕੀ ਚੇਂਜਸ ਦੇਖੇ ਨੇ? ਜਿਵੇਂ ਅੱਜ ਦੇ ਸਮੇਂ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ ਕਿ ਇਮੀਗ੍ਰੇਸ਼ਨ ਜਿਹੜੀ ਕੰਸਲਟੈਂਟ ਨੇ ਜਾਂ ਜਿਹੜੇ ਇਮੀਗ੍ਰੇਸ਼ਨ ਦੇ ਕੰਮ ਕਰਨ ਵਾਲੀ ਇੰਡਸਟਰੀ ਹੈ, ਉਹਦਾ ਡਾਊਨਫਾਲ ਆਇਆ ਹੋਇਆ। ਤੁਹਾਡੇ ਹਿਸਾਬ ਦੇ ਨਾਲ ਕੀ ਇਹ ਗੱਲ ਸੱਚੀ ਹੈ ਜਾਂ ਫਿਰ ਕਿੱਦਾਂ ਦਾ ਟ੍ਰੈਂਡ ਰਿਹਾ ਇਹਨਾਂ 28 ਸਾਲ ਦੇ ਵਿੱਚ?
ਸ਼ਸ਼ਮ, ਜੇ ਅਸੀਂ ਦੇਖੀਏ ਕਿ ਇਮੀਗ੍ਰੇਸ਼ਨ ਇੰਡਸਟਰੀ ਦੀ, ਉਹ ਟਾਈਮ ਵੀ ਅਸੀਂ ਦੇਖਿਆ ਜਦ ਆਸਟ੍ਰੇਲੀਆ ਦਾ PVA ਆਉਂਦਾ ਸੀਗਾ, ਵੀਜ਼ਾ ਆ ਜਾਂਦਾ ਸੀ, ਉਹਦੇ ਬਾਅਦ ਕਾਲਜ ਨੂੰ ਫੀਸ ਪੇ ਕਰਦੇ ਸੀਗੇ।
ਹੂੰ। ਅੱਛਾ। ਹਾਂ।
ਠੀਕ ਹੈ, ਔਰ ਫੋਨ ਅਸੀਂ ਕਰਦੇ ਸੀ ਵੀਜ਼ਾ ਆਫੀਸਰ ਨੂੰ ਕਿ ਸਾਡਾ ਵੀਜ਼ਾ ਅੱਜ ਸਟੈਂਪ ਹੋ ਜਾਏਗਾ ਕਿ ਨਹੀਂ ਹੋ ਜਾਏਗਾ।
ਹੂੰ।
2009 ਤੋਂ ਪਹਿਲਾਂ ਇਹੀ ਸੀਗਾ।
ਹੂੰ।
ਉਹਦੇ ਬਾਅਦ ਸੇਮ ਜੋ ਅੱਜ ਸਿਚੁਏਸ਼ਨ ਚੱਲ ਰਹੀ ਹੈ, ਉਹੀ ਸਿਚੁਏਸ਼ਨ 2009-10 ਚ ਵੀ ਆਈ ਸੀਗੀ।
ਹੂੰ।
2-3 ਸਾਲ ਰਹੀ ਹੈ ਇਦਾਂ ਦੀ ਸਿਚੁਏਸ਼ਨ।
ਹੂੰ।
ਡਾਊਨਫਾਲ ਨਹੀਂ, ਬੇਸਿਕਲੀ ਕਰੈਕਸ਼ਨ ਟਾਈਮ ਹੁੰਦਾ ਕਿ ਜਦ ਬੱਚਾ ਜ਼ਿਆਦਾ ਪਹੁੰਚ ਜਾਂਦਾ ਹੈ, ਅਕਮੋਡੇਸ਼ਨ ਪ੍ਰੋਬਲਮਸ ਆ ਜਾਂਦੀਆਂ ਸ਼ਹਿਰਾਂ ਦੇ ਵਿੱਚ।
ਹੂੰ।
ਜੇ ਇਹੀ ਤੁਸੀਂ ਉੱਥੇ, ਜੇ ਆਸਟ੍ਰੇਲੀਆ ਦੀ ਆਪਾਂ ਗੱਲ ਕਰੀਏ, ਸਾਊਥ ਆਸਟ੍ਰੇਲੀਆ ਚਲੇ ਜਾਓ ਜਾਂ ਤੁਸੀਂ ਵੈਸਟਰਨ ਆਸਟ੍ਰੇਲੀਆ ਚਲੇ ਜਾਓ, ਉੱਥੇ ਪ੍ਰੋਬਲਮ ਨਹੀਂ ਹੈ।
ਹੂੰ। ਮੈਨੂੰ
ਲੇਕਿਨ ਬੱਚਾ ਜਾਏਗਾ ਮੈਲਬਰਨ ਜਾਂ ਸਿਡਨੀ ਜਾਂ ਕੈਨੇਡਾ ਵਿੱਚ ਜਾਏਗਾ ਟੋਰਾਂਟੋ, ਹੈ ਨਾ, ਤੇ ਉੱਥੇ ਇਹ ਸਾਰੀ ਪ੍ਰੋਬਲਮਸ ਆ ਜਾਂਦੀ ਹੈ ਅਕਮੋਡੇਸ਼ਨ ਦੀ।
ਹੂੰ। ਬਰੈਂਪਟਨ। ਹੂੰ।
ਫਿਰ ਰੇਟ ਆਫ ਇੰਟਰਸਟ ਬੈਂਕਾਂ ਦੇ ਜ਼ਿਆਦਾ ਹੋ ਗਏ because of accommodation problem, ਕਿ ਨੈਚੁਰਲ ਹੈ ਕਿ ਅਕਮੋਡੇਸ਼ਨ ਬਹੁਤ ਜ਼ਿਆਦਾ ਬੱਚਿਆਂ ਨੂੰ ਚਾਹੀਦੀ ਹੈ, ਜਿਹੜੇ ਦੇਣ ਵਾਲੇ ਆ ਫਿਰ ਉਹ ਵੀ ਓਨੇ ਜ਼ਿਆਦਾ।
ਹੂੰ। ਹੂੰ। ਬਿਲਕੁਲ। ਹੂੰ। ਮੈਨੂੰ ਲੱਗਦਾ ਕਿ ਇਹ ਵੀ ਅੱਛੀ ਚੰਗੀ ਗੱਲ ਹੈ ਕਿ ਜਿਹੜੇ ਥਾਂ ਥਾਂ 'ਤੇ ਇਮੀਗ੍ਰੇਸ਼ਨ ਦੇ ਆਫਿਸ ਖੁੱਲ੍ਹੇ ਹੋਏ ਨੇ, ਅਜਿਹੇ ਸਮੇਂ ਦੇ ਵਿੱਚ ਜਿਹੜੇ ਸਹੀ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਨੇ ਜਾਂ ਕਰ ਰਹੇ ਨੇ, ਉਹੀ ਰਹਿ ਜਾਣਗੇ।
ਬਿਲਕੁਲ, ਔਰ ਉਧਰ ਵੀ ਜਦ ਬੱਚਾ ਇਹ ਸਾਰਾ ਜੌਬ 'ਚ ਐਬਜ਼ੌਰਬ ਹੋ ਜਾਏਗਾ, ਆਪਣੀ ਪੜ੍ਹਾਈ ਕਰ ਲੇਗਾ, ਫਿਰ 1.5 ਸਾਲ 1.5 ਸਾਲ ਬਾਅਦ ਫਿਰ ਇਹੀ ਰੁਝਾਨ ਤੁਸੀਂ ਦੇਖਣਾ ਸੇਮ ਇਦਾਂ ਹੀ ਆਏਗਾ।
ਹੂੰ।
ਇਹ ਕਰੈਕਸ਼ਨ ਟਾਈਮ ਹੁੰਦਾ ਹਰ ਜਗ੍ਹਾ ਦਾ।
ਹੂੰ। ਅੱਛਾ, ਇਸ ਤੋਂ ਇਲਾਵਾ ਜੇ ਮੈਂ ਹੁਣ ਗੱਲ ਕਰਾਂ ਟੂਰਿਸਟ ਵੀਜ਼ੇ ਦੀ, ਤਾਂ ਉਹ ਸਾਰੀਆਂ ਕੰਟਰੀ ਦੇ ਵਿੱਚ ਉਹ ਵੀ ਤੁਸੀਂ ਹਾਂ, ਸਾਰੀਆਂ ਕੰਟਰੀਜ਼ ਦੇ ਵਿੱਚ ਟੂਰਿਸਟ ਤੇ PR ਵੀ ਸਾਰੀਆਂ ਕੰਟਰੀਜ਼ ਦੇ ਵਿੱਚ ਨੈਵੀਗੇਟਰ ਓਵਰਸੀਜ਼?
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ, ਦੇਖੋ, ਕੈਨੇਡਾ ਔਰ ਆਸਟ੍ਰੇਲੀਆ ਦੀ ਹੀ PR mainly ਚੱਲਦੀ ਹੈ, ਬਾਕੀ ਕੰਟਰੀਆਂ ਦਾ PR ਨਹੀਂ ਹੁੰਦੇ।
ਹੂੰ। ਹੂੰ।
ਤੇ ਜਰਮਨੀ ਦਾ ਇੱਕ ਪ੍ਰੋਫੈਸ਼ਨਲ ਵੀਜ਼ਾ ਹੈ, ਉਹਦੇ ਵਿੱਚ ਕੀ ਹੈ ਕਿ ਕੋਈ ਵੀ ਸਟੂਡੈਂਟ ਜਿਹਨੇ ਬੀਟੈਕ ਕੀਤੀ ਹੈ ਜਾਂ ਕੁਝ ਹੈਲਥ ਸਾਇੰਸ ਤੋਂ ਰਿਲੇਟਡ ਕੁਝ ਕੀਤਾ ਹੋਇਆ, BSc nursing ਜਾਂ ਫਾਰਮਾਸਿਊਟੀਕਲ ਚ ਇੱਦਾਂ ਦੇ ਕੁਝ ਕੋਰਸਿਸ ਕੀਤੇ ਆ, BBA ਕੀਤਾ ਹੋਇਆ, ਉਹਨਾਂ ਨੂੰ ਇੱਕ ਪ੍ਰੋਫੈਸ਼ਨਲ ਈਅਰ ਦਾ 1 ਸਾਲ ਦਾ ਵੀਜ਼ਾ ਮਿਲਦਾ, ਜਿੱਦਾਂ UK ਨੇ ਪਿੱਛੇ ਸ਼ੁਰੂ ਕੀਤਾ ਸੀਗਾ।
ਹੂੰ, ਬਿਲਕੁਲ। ਹੂੰ। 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 ਜੀ। ਹੂੰ।
ਉਹਦੇ ਵਿੱਚ ਜਿਹੜਾ ਵੀ ਕੈਂਡੀਡੇਟ ਹੈ, ਉਹ ਮਿਨੀਮਮ ਫੀਸ ਹੁੰਦੀ ਹੈ ਐਮਬੈਸੀ ਦੀ, ਉਹ ਭਰ ਕੇ 1 ਈਅਰ ਵਾਸਤੇ ਜਰਮਨੀ ਜਾ ਸਕਦਾ।
ਹੂੰ। ਹੂੰ।
ਜਰਮਨੀ ਜਾ ਕੇ ਇਹ ਉੱਥੇ ਜੌਬ ਲੱਭ ਸਕਦੇ ਆ।
ਹੂੰ।
ਜਦ ਜੌਬ ਲੱਭਦੇ ਆ, ਇਹਨਾਂ ਨੂੰ ਜੌਬ ਮਿਲ ਜਾਂਦੀ ਹੈ, ਤੇ ਉਹ ਵੀਜ਼ਾ ਜਿਹੜਾ ਇਹਨਾਂ ਦਾ 2 to 5 years the convert ਹੋ ਜਾਂਦਾ ਹੈ। ਉਹਦੇ ਬਾਅਦ PR process.
ਬਿਲਕੁਲ। ਅੱਛਾ, ਇਸ ਤੋਂ ਇਲਾਵਾ ਜੇ ਹੁਣ ਮੈਂ ਨੈਵੀਗੇਟਰ ਓਵਰਸੀਜ਼ ਦੇ ਸਕਸੈਸ ਦੀ ਗੱਲ ਕਰਾਂ, ਤਾਂ ਇਹਨਾਂ 28 ਸਾਲਾਂ ਦੇ ਵਿੱਚ ਜੇ ਤੁਹਾਡੇ ਕੋਲੇ, ਕਿਉਂਕਿ ਤੁਹਾਡੀਆਂ ਸਾਰੀਆਂ ਜਿਹੜਾ ਡਾਟਾ ਸ਼ੀਟਸ ਬਣੀਆਂ ਹੁੰਦੀਆਂ ਹੋਣਗੀਆਂ, ਹੁਣ ਤੱਕ ਕਿੰਨੇ ਕੁ ਵੀਜ਼ਾ ਜਿਹੜੇ ਲਗਵਾ ਚੁੱਕੇ ਹੋ, ਕੀ ਸਕਸੈਸ ਰੇਟ ਰਿਹਾ, ਕਿੰਨਾ ਕੁ ਫੇਲੀਅਰ ਰੇਟ ਰਿਹਾ?
ਦੇਖੋ, ਸਕਸੈਸ ਰੇਟ ਦੀ ਮੈਂ ਗੱਲ ਕਰਾਂ ਤਾਂ ਮੈਂ ਉਹੀ ਫਾਈਲ ਲੈਂਦੀ ਹਾਂ ਜਿਹਦਾ ਵੀਜ਼ਾ ਲੱਗਣ ਦੇ ਚਾਂਸਸ ਹੁੰਦੇ ਆ।
ਇਹ ਵੀ ਹੁੰਦਾ ਕਿ ਕਈ ਤੁਹਾਨੂੰ ਲੱਗਦਾ ਹੋਵੇ ਤੁਸੀਂ ਉਹਨਾਂ ਨੂੰ ਵਾਪਿਸ ਮੋੜ ਦਿੰਦੇ ਹੋਵੋ ਕਿ ਨਹੀਂ?
ਬਿਲਕੁਲ ਬਿਲਕੁਲ, ਜੇ ਸਾਨੂੰ ਲੱਗਦਾ ਪ੍ਰੋਫਾਈਲ ਵੀਕ ਹੈ, ਅਸੀਂ ਮਨਾ ਕਰ ਦਿੰਦੇ ਹਾਂ, ਕਿਉਂਕਿ ਉਹਦੇ ਵਿੱਚ ਸਾਡਾ ਵੀ ਟਾਈਮ ਵੇਸਟ ਹੈ ਔਰ ਸਟੂਡੈਂਟ ਦਾ ਵੀ ਟਾਈਮ ਵੇਸਟ ਔਰ ਪੈਸਾ ਵੀ ਖਰਾਬ ਹੈ। ਲੇਕਿਨ ਜੇ ਸਕਸੈਸ ਰੇਟ ਦੀ ਗੱਲ ਕਰਾਂ ਤਾਂ 96% ਤੋਂ ਉੱਪਰ ਸਾਡਾ ਸਕਸੈਸ ਰੇਟ ਆ।
ਹੁਣ ਤੱਕ ਕਿੰਨੇ ਕੁ ਜਿਹੜੇ ਵੀਜ਼ਾ?
ਮਤਲਬ ਇਹ ਗਿਣਤੀ ਕਰਨਾ, ਕਿਉਂਕਿ ਇੰਨਾ ਲੰਬਾ ਸਮਾਂ ਹੋ ਗਿਆ, ਹਜ਼ਾਰਾਂ ਦੇ ਵਿੱਚ, ਔਰ ਉਹ ਵੀ ਹਜ਼ਾਰਾਂ 'ਚ ਵੀ ਬਹੁਤ ਜ਼ਿਆਦਾ ਹਜ਼ਾਰਾਂ 'ਚ ਹੋਣਗੇ, ਕਿਉਂਕਿ ਜਿਹਨਾਂ ਦੀ ਸਾਨੂੰ ਗਿਣਤੀ ਵੀ ਨਹੀਂ ਹੁੰਦੀ ਹੈ।
ਹਜ਼ਾਰਾਂ ਦੇ ਵਿੱਚ ਹੋਣੇ। ਹੂੰ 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 ਅੱਛਾ, ਜਦੋਂ
ਬੱਚੇ ਆ ਕੇ ਕਹਿੰਦੇ ਕਿ ਨਾ ਮੇਰੇ ਫਰੈਂਡ ਦਾ ਲੱਗਿਆ ਸੀ, ਉਹਦੇ ਰੈਫਰੈਂਸ ਤੋਂ 8 ਬੱਚੇ ਗਏ ਸੀਗੇ, ਉਹਦੇ ਰੈਫਰੈਂਸ ਤੋਂ 5 ਬੱਚੇ ਗਏ ਸੀਗੇ, ਮਤਲਬ ਫੈਮਿਲੀ ਦੇ
ਮੈਨੂੰ ਲੱਗਦਾ ਕਿ ਇਸ ਦੀ ਜਿਹੜੀ ਸਭ ਤੋਂ ਵੱਧ ਇਮੀਗ੍ਰੇਸ਼ਨ ਦੀ ਜਿਹੜੀ ਆਪਾਂ ਕਹਿ ਸਕਦੇ ਹਾਂ ਮਾਰਕੀਟਿੰਗ, ਉਹ ਵਰਡ ਆਫ ਮਾਊਥ ਦੇ ਨਾਲ ਹੈ, ਰੈਫਰੈਂਸ ਦੇ ਨਾਲ ਹੈ।
ਰੈਫਰੈਂਸ। ਹਾਂ, ਕਿਉਂਕਿ ਸਰਵਿਸਿਜ਼ ਤੁਸੀਂ ਕਿੰਨੀ ਵਧੀਆ ਦੇ ਰਹੇ ਹੋ, ਉਸ ਦੇ ਉੱਪਰ ਡਿਪੈਂਡ ਕਰਦਾ ਕਿ ਸਰਵਿਸ ਮੇਨ, ਕੋਈ ਵੀ ਸਰਵਿਸ ਇੰਡਸਟਰੀ ਹੈ, ਇਹ ਜਿਹੜਾ ਹੈ ਸਾਡੀ ਕੰਸਲਟੈਂਸੀ ਹੈ, ਸਰਵਿਸ।
ਜੇ ਤੁਸੀਂ ਹੂੰ ਹੂੰ ਅੱਛਾ, ਮੈਂ ਇਹ ਸਵਾਲ ਸਾਰਿਆਂ ਨੂੰ ਪੁੱਛਦਾ ਕਿ ਜਿਹੜੇ ਕੋਈ ਪੁਰਾਣੇ ਉੱਥੇ ਸੈੱਟ ਹੋਏ ਹੋਏ ਨੇਗੇ, ਉਹ ਲਿੰਕ ਦੇ ਵਿੱਚ ਤਾਂ ਕਈਆਂ ਦੇ ਨਾਲ ਹੋ ਸਕਦਾ ਕਿ ਪਰਿਵਾਰਕ ਰਿਸ਼ਤੇ ਵੀ ਹੋਣ, ਉਹ ਗੱਲਬਾਤ ਹੁੰਦੀ ਹੈ ਤਾਂ ਕਦੇ ਸ਼ੁਕਰਾਨਾ ਕਰਦੇ ਨੇ ਕਿ ਕੋਈ ਜਾਂ ਕੋਈ ਹੋਰ ਕੋਈ ਤੁਹਾਨੂੰ ਅਜਿਹਾ ਕਿੱਸਾ ਦੱਸਣਾ ਚਾਹੁੰਦੇ ਹੋ?
ਬਿਲਕੁਲ, ਕੱਲ੍ਹ ਹੀ ਇੱਕ ਬੱਚਾ ਅਮੋਲਕ ਸਾਡਾ US ਤੋਂ ਫੋਨ ਆਇਆ ਮੈਨੂੰ, ਤੇ ਉਹ ਬੱਚਾ ਕਦੀ ਆਸਟ੍ਰੇਲੀਆ 'ਚ ਸੀਗਾ, ਫਿਰ US ਗਿਆ, ਤੇ ਮੈਂ ਵੈਸੇ ਹੀ ਕਿਹਾ ਕਿ ਕਿੱਦਾਂ ਦੀ ਲਾਈਫ ਚੱਲ ਰਹੀ ਹੈ, ਕਿੱਦਾਂ?
ਹੂੰ ਹਾਂ। ਹੂੰ ਹੂੰ
ਕਹਿੰਦਾ ਮੈਡਮ US 'ਚ ਬਹੁਤ ਵਧੀਆ ਮੇਰਾ ਚੱਲ ਰਿਹਾ, ਪਰ ਤੁਹਾਨੂੰ thank you ਕਹੂੰਗਾ ਕਿ ਤੁਹਾਡੀ ਵਜ੍ਹਾ ਨਾਲ ਅੱਜ ਮੈਂ ਬੈਠਿਆ, ਮੇਰਾ ਪਰਿਵਾਰ ਬੈਠਿਆ ਔਰ ਮੇਰੀ ਹੁਣ ਜਿਹੜੀ ਆ ਸਿਟੀਜ਼ਨਸ਼ਿਪ ਹੋਣ ਵਾਲੀ ਹੈ।
ਹੂੰ ਹੂੰ
ਤੇ ਇੱਦਾਂ ਦੇ ਕਈ ਬੱਚੇ ਆ ਜਿਨ੍ਹਾਂ ਦੇ ਕੋਲ ਜਾ ਕੇ ਐਜ਼ ਏ, ਕਿਉਂਕਿ ਫੈਮਿਲੀ ਰਿਲੇਸ਼ਨ ਕ੍ਰੀਏਟ ਹੋ ਜਾਂਦੇ ਸਾਡੇ।
ਹੂੰ
ਹੁਣ ਮੈਂ ਪਿੱਛੇ ਆਸਟ੍ਰੇਲੀਆ ਗਈ ਸੀ, ਬ੍ਰਿਸਬੇਨ ਸਾਡੀ ਇੱਕ ਪਰਮ ਸਟੂਡੈਂਟ ਹੈ ਬਰਨਾਲੇ ਤੋਂ, ਉਹਦੇ ਕੋਲ ਰਹਿ ਕੇ ਆਈ ਸੀਗੀ ਮੈਂ, ਤੇ ਉਹ ਬਹੁਤ ਹੀ ਇੱਕ ਅੱਛੇ ਪਰਿਵਾਰਿਕ ਸੰਬੰਧ ਹੁੰਦੇ ਆ ਹਰ ਬੱਚੇ ਨਾਲ ਸਾਡੇ।
ਹੂੰ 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 ਬਿਲਕੁਲ ਬਿਲਕੁਲ।
ਮੈਕਸਿਮਮ ਕੋਸ਼ਿਸ਼ ਹੁੰਦੀ ਹੈ, ਕੁਝ ਬੱਚੇ ਭੁੱਲ ਜਾਂਦੇ ਆ, ਕੁਝ ਯਾਦ ਰੱਖਦੇ, ਇਹ ਤੇ ਚੱਲਦਾ ਹੀ ਰਹਿੰਦਾ।
ਅੱਛਾ, ਇਸ ਤੋਂ ਇਲਾਵਾ ਜੇ ਮੈਂ ਨੈਵੀਗੇਟਰਸ ਦੀ ਗੱਲ ਕਰਾਂ ਤਾਂ ਹੁਣ ਅੱਗੇ ਨੈਵੀਗੇਟਰਸ ਆਪਣੇ ਆਪ ਨੂੰ ਕੀ ਦੇਖਦਾ ਕਿ ਕੀ ਏਮ ਕੀ ਹੈ? ਮੰਨ ਲਓ ਜਿੱਦਾਂ ਤੁਸੀਂ ਕਿਹਾ ਕਿ ਸਾਫ਼ ਸੁਥਰਾ ਕੰਮ ਕਰਨਾ ਹੈ, ਜਾਂ ਫਿਰ ਸਭ ਤੋਂ ਪਹਿਲੀ ਚੀਜ਼ ਨੈਵੀਗੇਟਰਸ ਆਪਣੇ ਦਿਮਾਗ ਦੇ ਵਿੱਚ ਕੀ ਲੈ ਕੇ ਚੱਲਦਾ ਹੈ?
ਦੇਖੋ, ਕੁਆਲਿਟੀ ਐਜੂਕੇਸ਼ਨ ਮੇਰਾ ਸਭ ਤੋਂ ਵੱਡਾ ਹੈ ਕਿ ਜਿਹੜਾ ਵੀ ਸਟੂਡੈਂਟ ਆ ਰਿਹਾ ਉਹਨੂੰ ਸਹੀ ਗਾਈਡ ਕੀਤਾ ਜਾਏ।
ਕੁਆਲਿਟੀ ਐਜੂਕੇਸ਼ਨ।
ਪ੍ਰੋਬਲਮ ਕੀ ਹੈ, ਸਟੂਡੈਂਟ ਆਪਣੇ ਮਨ ਦੀ ਗੱਲ ਸੁਣਨਾ ਚਾਹੁੰਦਾ ਹੈ।
ਬਿਲਕੁਲ।
ਮੰਨ ਲਓ ਉਹਦੇ ਦਿਮਾਗ 'ਚ ਹੈ ਕਿ ਮੈਂ ਆਸਟ੍ਰੇਲੀਆ ਜਾਣਾ ਤੇ ਉਸੇ ਕੰਟਰੀ ਉਹ ਸੁਣਨਾ ਨਹੀਂ ਚਾਹੁੰਦੇ ਅੱਜ ਕੱਲ੍ਹ।
ਹੁਣ ਮੈਂ ਕਹਿ ਰਿਹਾ ਜਿਹੜਾ ਇਮੀਗ੍ਰੇਸ਼ਨ ਉਹਨੂੰ ਇਹ ਕਹਿ ਦੂਗਾ ਕਿ ਤੂੰ ਇੱਥੇ ਜਾ ਸਕਦਾ, ਤਾਂ ਉਹਦੇ ਕੋਲ ਨਹੀਂ ਜਾਣਾ, ਚਾਹੇ ਉਹ ਝੂਠਾ ਕਹਿ ਰਿਹਾ ਹੋਵੇ।
ਉੱਥੇ ਹਾਂ, ਚਾਹੇ ਝੂਠਾ, ਔਰ ਜਿਹੜਾ ਐਦਾਂ ਕਹੂਗਾ ਉਹ ਫਰਾਡ ਹੀ ਕਰੂਗਾ ਸਟੂਡੈਂਟ ਨਾਲ ਫਿਰ।
ਬਿਲਕੁਲ।
ਲੇਕਿਨ ਜਦ ਤੱਕ ਉਹ ਫਰਾਡ ਨਹੀਂ ਹੁੰਦਾ, ਜਦ ਤੱਕ ਉਹਨਾਂ ਨੂੰ ਵੀ ਸਮਝ ਨਹੀਂ ਆਉਂਦੀ।
ਜਦੋਂ ਤੁਸੀਂ ਉਹਨਾਂ ਨੂੰ ਰਿਐਲਿਟੀ ਦੱਸਦੇ ਹੋ ਕਿ ਨਹੀਂ, ਅਸੀਂ ਤੁਹਾਡਾ ਵੀਜ਼ਾ ਨਹੀਂ ਅੱਗੇ ਕੈਰੀ ਫਾਰਵਰਡ ਕਰ।
ਔਰ ਇੱਦਾਂ ਦੇ ਬਹੁਤ ਬੱਚੇ ਆਉਂਦੇ ਆ ਜਿਹੜੇ ਫਰਾਡ ਕਰਾ ਕੇ ਫੇਰ ਦੁਬਾਰਾ ਆਉਂਦੇ ਆ।
ਹੂੰ
ਤੇ ਸਾਡਾ ਇਹੀ ਮਕਸਦ ਹੈ ਕਿ ਹਰ ਬੱਚਾ ਠੀਕ ਪਹੁੰਚੇ।
ਹੂੰ
ਔਰ ਵੈਸੇ ਵੀ ਮੇਰੇ ਤੇ ਦੇਖੋ ਇੰਨਾ ਲੰਬਾ ਟਾਈਮ ਹੋ ਗਿਆ ਕੰਮ ਕਰਦੇ, ਮੇਰੇ ਤੇ ਬੱਚਿਆਂ ਨੇ ਹੁਣ ਕੰਮ ਸਾਂਭ ਲਿਆ ਹੋਇਆ।
ਹੂੰ ਬਿਲਕੁਲ।
ਤੇ ਸਾਡਾ ਇਹੀ ਮਕਸਦ ਹੈ ਕਿ ਜਿੰਨਾ ਵਧੀਆ ਕਲੀਅਰ ਕੰਮ ਚੱਲਿਆ ਉਹੀ ਚੱਲੇ।
ਹੂੰ
ਕਦੀ ਵੀ ਕਲੀਅਰ ਕੰਮ 'ਚ ਬਹੁਤ ਜ਼ਿਆਦਾ ਪੈਸਾ ਕਦੇ ਵੀ ਨਹੀਂ ਹੁੰਦਾ।
ਬਟ ਇਹ ਹੈ ਕਿ ਸਾਫ਼ ਸੁਥਰਾ ਕੰਮ ਜਿਹੜਾ ਸਟੂਡੈਂਟ ਦੀ ਲਾਈਫ ਬਣਾਉਂਦਾ, ਉਹੀ ਸਾਡੇ ਵਾਸਤੇ ਬਲੇਸਿੰਗਸ ਆ।
ਬਿਲਕੁਲ। ਸੋ ਬੜੀ ਪੁਰਾਣੀ ਕਹਾਵਤ ਹੈ ਕਿ slow and steady wins the race.
ਬਿਲਕੁਲ ਜੀ, ਬਿਲਕੁਲ।
ਚਲੋ, ਕੋਈ ਹੋਰ ਸਵਾਲ ਰਹਿ ਗਿਆ ਹੋਵੇ ਮੇਰੇ ਕੋਲੋਂ ਪੁੱਛਣਾ, ਤੁਸੀਂ ਬੱਚਿਆਂ ਤੱਕ ਕੋਈ ਆਪਣਾ ਸੁਨੇਹਾ?
ਇਸ ਟਾਈਮ ਜਿਹੜਾ ਹੈ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ ਬਹੁਤ ਜ਼ਿਆਦਾ ਚੱਲ ਰਿਹਾ। ਜਿਹੜੇ ਵੀ ਬੱਚੇ ਉੱਥੇ ਪੜ੍ਹਨ ਗਏ, ਉਹਨਾਂ ਦੇ ਪੇਰੈਂਟਸ ਜਾਣਾ ਚਾਹੁੰਦੇ ਆ, ਉਹਨਾਂ ਦੇ ਭੈਣ ਭਰਾ ਜਾਣਾ ਚਾਹੁੰਦੇ ਆ, ਤੇ ਇਹ ਟਾਈਮ ਜਿਹੜਾ ਹੈ ਬਿਲਕੁਲ, ਇਹ ਜਿਹੜਾ ਮਹੀਨੇ 2 ਮਹੀਨੇ ਦਾ ਟਾਈਮ ਬਹੁਤ ਇੰਪੋਰਟੈਂਟ ਹੈ ਉਹੋ ਜਿਹੇ ਕੈਂਡੀਡੇਟਸ ਵਾਸਤੇ। ਉਹ ਜ਼ਰੂਰ ਜੇ ਜਾਣਾ ਚਾਹੁੰਦੇ ਤੇ ਆਸਟ੍ਰੇਲੀਆ ਦਾ ਟੂਰਿਸਟ ਵੀਜ਼ਾ ਇਮੀਡੀਏਟ ਅਪਲਾਈ ਕਰ ਸਕਦੇ ਆ।
ਚਲੋ, ਜੇ ਤੁਹਾਨੂੰ ਇਹ ਇੰਟਰਵਿਊ ਚੰਗੀ ਲੱਗੀ ਹੋਵੇ ਜਾਂ ਤੁਹਾਡੇ ਕੋਈ ਹੋਰ ਸਵਾਲ ਹੋਣ, ਤੁਸੀਂ ਨੀਚੇ ਦਿੱਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਨਾ ਮੈਮ ਤੁਹਾਡੇ ਸਵਾਲਾਂ ਦੇ ਜਵਾਬ ਜ਼ਰੂਰ ਦੇਣਗੇ ਤੇ ਅਸੀਂ ਵੀ ਤੁਹਾਨੂੰ ਇਹੀ ਕਵਾਂਗੇ ਕਿ ਜੇ ਤੁਹਾਨੂੰ ਇਹਨਾਂ ਗੱਲਾਂ ਦੇ ਵਿੱਚ ਦਮ ਲੱਗਿਆ ਹੋਇਆ ਤਾਂ ਜ਼ਰੂਰ ਨੀਚੇ ਦਿੱਤੇ ਨੰਬਰ ਤੇ ਜਾਂ ਫਿਰ ਐਡਰੈਸ ਵੀ ਨੀਚੇ ਚੱਲ ਰਿਹਾ ਹੋਊਗਾ, ਤੁਸੀਂ ਜ਼ਰੂਰ ਇੱਥੇ ਆ ਕੇ ਜਿਹੜੀ ਆਪਣੀ ਗਾਈਡੈਂਸ ਲੈ ਸਕਦੇ ਹੋ, ਕੰਸਲਟੈਂਸੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ।